ਇਹਦਾ ਸਿਆਪਾ ਮੁੱਕੂਗਾ ਵਧੀਆ, ਆਪਾਂ ਸੋਹਣੀ ਜਿਹੀ ਭਾਬੀ ਲੈ ਕੇ ਆਵਾਂਗੇ, ਨਾਲੇ ਆਪਣੀ ਸਾਰੀਆਂ ਗੱਲਾਂ ਮੰਨਿਆ ਕਰੂਗੀ।
ਸੁਣ ਲਿਆ ਭੈਣੇ ਨੱਥ, ਇਹਦੇ ਮੈਂ ਪਾਉਣਾ ਨੱਥ।
ਨਹੀਂ ਵੀਰੇ, ਤੁਸੀਂ ਬਾਹਾਂ ਫੜੋ, ਮੰਮੀ ਤੁਸੀਂ ਲੱਤਾਂ ਫੜੋ, ਨੱਥ ਤਾਂ ਮੈਂ ਪਾਉਣੀ ਆ।
ਨਾ ਮੰਮੀ ਨਾ, ਨਾ ਸੁਮਨ।
ਲੈ ਆ ਗਈ। ਨਹੀਂ, ਇੰਨਾ ਟਾਈਮ ਲੱਗਦਾ ਹੁੰਦਾ ਚਾਹ ਬਣਾਉਣ ਤੇ? ਚਾਹ ਤਾਂ ਸੁਨੇਹਾ ਫੂਕ ਦਿਆ ਕਰ। ਨੀ ਆ ਕੋਈ ਚਾਹ ਬਣਾਈ ਹੈਗੀ? ਨਾ ਇਹਦੇ ਵਿੱਚ ਤਾਂ ਕੁਛ ਗਾਲ ਲੈਂਦੀ, ਨਾ ਇਹਦੇ ਵਿੱਚ ਖੰਡ ਹੈਗੀ, ਨਾ ਚਾਹ ਹੈਗੀ। ਕਮੇ ਚਗਲੇ ਕੰਮ ਕਰਦੀ ਐ। ਤੇਰੀ ਮਾਂ ਨੇ ਕੁਛ ਸਿਖਾਇਆ ਨਹੀਂਗਾ? ਦੇਖ ਲੈ ਪੁੱਤ, ਕਹੇ ਜੀ ਪੱਲੇ ਪਾਈ ਹੈਗੀ। ਆ ਚਾਹ ਪੀ ਕੇ ਦੇਖ।
ਆ ਚਾਹ ਹੈ ਕੋਈ? ਮਾਂ, ਜਿਨ੍ਹਾਂ ਦੇ ਘਰੇ ਕੋਈ ਚੱਜ ਦੀ ਚੀਜ਼ ਬਣਦੀ ਹੋਊ ਤਾਂ ਹੀ ਆਪਾਂ ਨੂੰ ਬਣਾ ਕੇ ਖਵਾਊਗੀ। 2 ਮਹੀਨੇ ਹੋ ਗਏ ਮੈਨੂੰ ਛੁੱਟੀ ਆਏ ਨੂੰ, ਕੋਈ ਚੱਜ ਦੀ ਚੀਜ਼ ਨਹੀਂ ਬਣਾਈ ਇਹਨੇ। ਇਹਨੂੰ ਨਹੀਂ ਕੁਝ ਬਣਾਉਣਾ ਬਣਾਉਣਾ ਆਉਂਦਾ।
ਇਹਨੂੰ ਦੇ ਕੁਛ ਸਿਖਾਇਆ ਹੋਊਗਾ ਪੁੱਤ, ਫੇਰ ਹੀ ਤੈਨੂੰ ਬਣਾ ਕੇ ਖਵਾਊਗੀ। ਇਹ ਤਾਂ ਭੁੱਖੇ ਮਾਰਨ ਵਾਲੇ ਚਾਲੇ ਕਰਕੇ ਨੇ ਆਪਣੇ ਨੇ। ਨਾ ਤਾਂ ਇਹਨੂੰ ਦਾਲ ਬਣਾਉਣੀ ਆਉਂਦੀ ਆ, ਨਾ ਕੋਈ ਰੋਟੀ ਪਾਣੀ ਚੱਜ ਦਾ ਬਣਾਉਂਦੀ ਆ। ਆਹ ਦੇਖ ਲੈ ਚਾਹ ਕਿਹੋ ਜਿਹੀ ਬਣਾਈ ਆ, ਡੋਕਲ ਪਾਣੀ।
ਮੰਮੀ, ਮੇਰੇ ਮਾਂ-ਬਾਪ ਨੂੰ ਨਾ ਕੁਛ ਬੋਲੋ, ਜਿਹੜਾ ਕੁਛ ਕਹਿਣਾ ਨਾ ਮੈਨੂੰ ਕਹਿ ਲਓ।
ਹੁਣ ਤੂੰ ਮੇਰੀ ਮਾਂ ਨਾਲ ਐਂ ਗੱਲ ਕਰੇਂਗੀ? ਤੈਨੂੰ ਜਮੀ ਪਤਾ ਨਹੀਂ ਹੈਗਾ ਵੱਡਿਆਂ ਨਾਲ ਕਿਵੇਂ ਗੱਲ ਕਰਨੀ ਹੈ। ਛੱਡ ਮਾਂ, ਇਹ ਬੁੱਥ ਨਾਲ ਕੀ ਮੱਥਾ ਮਾਰਨਾ ਹੈ। ਤੂੰ ਮੈਨੂੰ ਨਾ ਕੋਈ ਵਧੀਆ ਜਿਹੀ ਸਬਜ਼ੀ ਬਣਾ ਕੇ ਰੋਟੀ ਬਣਾ ਦੇ, ਮੈਨੂੰ ਭੁੱਖ ਲੱਗੀ ਪਈ ਹੈਗੀ।
ਨਹੀਂ, ਮੇਰੀ ਗੱਲ ਸੁਣ ਲੈ, ਫਰਿੱਜ 'ਚ ਆਂਡੇ ਪਏ ਨੇਗੇ, ਮੁੰਡੇ ਨੂੰ ਭੁੱਜੀ ਬਣਾ ਕੇ ਨਾ ਵਧੀਆ ਰੋਟੀ ਬਣਾ ਕੇ ਖਵਾ ਦੇ, ਭੁੱਖਾ ਮਰਦਾਗਾ। ਕਿੱਦੇ ਦਾ ਆਇਆ ਛੁੱਟੀ, ਕੁਛ ਵੀ ਨਹੀਂ ਖਵਾਇਆ।
ਮੰਮੀ, ਐ ਕਰੋ, ਆਂਡਿਆਂ ਦੀ ਭੁਰਜੀ ਤਾਂ ਤੁਸੀਂ ਬਣਾ ਦਿਓ, ਮੈਂ ਰੋਟੀ ਬਣਾ ਦੇਣੀ ਆ। ਮੈਂ ਸਵੇਰੇ ਗੁਰਦੁਆਰਾ ਸਾਹਿਬ ਜਾਂਦੀ ਆ, ਪਾਠ ਕਰਦੀ ਆ ਜੀ, ਮੈਂ ਆਂਡਿਆਂ ਨੂੰ ਹੱਥ ਨਹੀਂ ਲਾਉਂਦੀ।
ਜਿਵੇਂ ਮੰਮੀ ਨੇ ਕਿਹਾ ਨਾ ਉਵੇਂ ਕਰ, ਆਂਡਿਆਂ ਦੀ ਭੁਰਜੀ ਬਣਾ ਦੇ ਮੇਰੇ ਵਾਸਤੇ। ਜੇ ਹੁਣ ਤੂੰ ਗੁਰਦੁਆਰੇ ਪਾਠ ਕਰਨ ਜਾਂਦੀ ਹੈ, ਫਿਰ ਅਸੀਂ ਕੋਈ ਆਪਦੀ ਮਨਪਸੰਦ ਦੀ ਚੀਜ਼ ਬਣਵਾ ਕੇ ਨਾ ਖਾਈਏ ਤੇਥੋਂ?
ਦੇਖੀ ਮੈਥੋਂ ਕਿੰਨਾ ਪਾਪ ਕਰਾਉਂਦੇ ਨੇ। ਸਵੇਰੇ ਮੈਂ ਪਾਠ ਕਰਦੀ ਆ, ਗੁਰਦੁਆਰਾ ਸਾਹਿਬ ਜਾਂਦੀ ਆ, ਹੁਣ ਮੈਂ ਆਂਡਿਆਂ ਦੀ ਭੁਰਜੀ ਕਿਵੇਂ ਬਣਾਵਾਂ ਇਹਨਾਂ ਨੂੰ?
ਚੱਲ ਚੰਗਾ ਮੰਮੀ, ਮੈਂ ਤਾਂ ਪੈਨਾ 10 ਮਿੰਟ ਆਰਾਮ ਕਰਦਾ ਹੈਗਾ।
ਚੱਲ ਠੀਕ ਹੈ ਪੁੱਤ।
ਚੱਲ ਦੇਖਦਾ ਜਾ ਕੇ ਯਾਰ, ਕੀ ਕਰਦੀ ਹੈ, ਬਣਾਉਂਦੀ ਹੈ ਭੁਰਜੀ ਕਿ ਨਾ। ਵੀਰਪਾਲ, ਤੈਨੂੰ ਭੁਰਜੀ ਬਣਾਉਣ ਵਾਸਤੇ ਕਿਹਾ ਸੀ, ਭਾਂਡੇ ਮਾਂਜਣ ਨੂੰ ਕਿਹਾ ਸੀ। ਤੂੰ ਸਾਡੀ ਗੱਲ ਨੂੰ ਅਣਸੁਣਾ ਹੀ ਕਰਤਾ।
ਮੈਂ ਆਂਡਿਆਂ ਦੀ ਭੁਰਜੀ ਨਹੀਂ ਬਣਾ ਸਕਦੀ ਜੀ, ਮੈਂ ਕੋਈ ਹੋਰ ਸਬਜ਼ੀ ਬਣਾ ਦਣੀ ਆ। ਮੈਂ ਕਿਤੇ ਆਂਡਿਆਂ ਨੂੰ ਹੱਥ ਨਹੀਂ ਲਾਇਆ।
ਤੂੰ ਕਹਿੰਦੀ ਹੈ ਨਾ ਵੀ ਆਂਡੇ ਨੂੰ ਹੱਥ ਨਹੀਂ ਲਾਇਆ ਕਦੇ, ਆਂਡੇ ਨੂੰ ਹੱਥ ਤਾਂ ਲਾਉਣਾ ਪਊਗਾ। ਤੂੰ ਤਾਂ ਕਿਹੜੀ ਸੈਂ ਹੈ ਵੀ ਤੂੰ ਭੁਰਜੀ ਨਾ ਬਣਾਵੇਂ?
ਮੈਂ ਕਿਹੜਾ ਤੁਹਾਨੂੰ ਜਵਾਬ ਦਿੱਤਾ ਹੈਗਾ? ਮੈਂ ਤੁਹਾਨੂੰ ਆਖਿਆ ਤਾਂ ਹੈਗਾ ਵੀ ਮੈਂ ਵਧੀਆ ਹੀ ਸਬਜ਼ੀ ਬਣਾ ਦੇਣੀ ਆ ਕੋਈ, ਵੀ ਆਂਡਿਆਂ ਦੀ ਭੁਰਜੀ ਨਹੀਂ ਮੈਂ ਬਣਾਉਂਦੀ, ਆਂਡਿਆਂ ਨੂੰ ਮੈਂ ਹੱਥ ਨਹੀਂ ਲਾਇਆ ਕਦੇ।
ਆਂਡੇ ਦੀ ਭੁਰਜੀ ਤਾਂ ਤੈਨੂੰ ਬਣਾਉਣੀ ਪਊਗੀ।
ਹਾਏ ਛੱਡ ਦੇ ਜੀ, ਮੇਰੀ ਬਾਂਹ ਮੁੜ
ਨਾ ਹੁਣ ਤੇਰੇ ਮੂੰਹ ਜ਼ਬਾਨ ਹੈ ਨਹੀਂ ਕੀ, ਹੁਣ ਬਣਾਉਂਦੀ ਨਹੀਂ ਆਂਡੇ ਤੂੰ? ਮੇਰੀ ਗੱਲ ਸੁਣ ਲੈ, ਮੈਨੂੰ 10 ਮਿੰਟਾਂ ਤੱਕ ਭੁਰਜੀ ਚਾਹੀਦੀ ਹੈਗੀ।
ਕੀ ਹੋ ਗਿਆ ਪੁੱਤ, ਬਾਹਲੀ ਰੌਲਾ ਜਿਹਾ ਪਾ ਰੱਖਿਆਗਾ?
ਕੁਛ ਨਹੀਂ ਮਾਂ, ਉਹਦਾ ਤਾਂ ਉਹੀ ਰੰਡੀ ਰੌਣਾ ਹੈਗਾ। ਕਹਿੰਦੀ ਮੈਂ ਤਾਂ ਪਾਠ ਕਰਦੀ ਆ, ਮੈਥੋਂ ਨਹੀਂ ਬਣਦੀ ਭੁਰਜੀ, ਹੋਰ ਸਬਜ਼ੀਆਂ ਬਣਵਾ ਲਓ ਕਹਿੰਦੀ।
ਮੈਂ ਦੇਖਦੀ ਆ ਪੁੱਤ, ਮੈਂ ਬਣਾਉਣੀ ਆ ਉਹਨੂੰ ਬੰਦਾ। ਤੱਕਲੇ ਚ ਵਾਲਾ ਰਹਿ ਜੂਗਾ, ਪਰ ਉਹ ਚ ਵਾਲ ਨਹੀਂ ਛੱਡਦੀ ਮੈਂ।
ਕੀ ਹੋਇਆ ਨੀ? ਕਿਉਂ ਹਿੰਗਣ ਲੱਗੀ ਹੈਗੀ? ਜਿਹੜਾ ਕੁਛ ਮੁੰਡਾ ਕਹਿੰਦਾ ਹੈਗਾ, ਉਹ ਕੰਮ ਕਰ ਲਿਆ ਕਰ। ਕਿਉਂ ਛਿੱਤਰ ਖਾਨੀ ਹੈਗੀ? ਆਂਡੇ ਚੱਕ ਕੇ ਨਾ ਭੁੱਜੀ ਬਣਾ ਦੇ, ਫੇਰ ਰੋਣ ਸਿਆਪਾ ਪਾ ਲਈ। 24 ਘੰਟੇ ਸਿਆਪੇ ਪਾਈ ਰੱਖਦੀ ਆ।
ਬਣਾ ਦਾ ਨਹੀਂ।
ਹੁਣ ਕਰੂੰ ਇਹਨੂੰ ਸਿੱਧੀ, ਦੇਖਦੀ ਜਾਈਂ ਇਹਦੇ ਨਾਲ ਕੀ ਬਣਦਾ। ਕੁੜੇ, ਹੁਣ ਉਰੇ ਆ ਕੇ ਬਹਿ ਗਈ। ਹੁਣ ਤਾਂ ਹੋ ਗਿਆ ਹੁੱਤਰ ਪਾਟ, ਸਾਰੇ ਕੰਮ ਪਏ ਨੇ, ਖੜੀ ਹੋ ਕੇ ਕੰਮ ਕਰ ਲਾ। ਹੁਣ ਬੈੱਡ ਮੱਲ ਕੇ ਬਹਿ ਗਈ।
ਕਰਦੀ ਆ ਮੰਮੀ ਕੰਮ, ਥੋੜਾ ਟਾਈਮ ਸਿਮਰਨ ਤੇ ਹੋਰ ਲਾ ਲਾ, ਮੈਂ ਫੇਰ ਕਰ ਲੂੰਗੀ ਕੰਮ।
ਨਹੀਂ ਚੱਲ ਫੇਰ ਕਰ ਲਈ ਸਿਮਰਨ, ਪਹਿਲਾਂ ਕੰਮ ਕਰ ਲਾ।
ਕਿਉਂ ਰੌਲਾ ਪਾ ਰੱਖਿਆ ਮਾਂ? ਹੁਣ ਕੀ ਕਰਤਾ ਇਹਨੇ?
ਕੀ ਕਰਨਾ ਸੀ ਪੁੱਤ, ਉਹੀ ਕੰਮ। ਕੰਮ ਛੱਡ ਕੇ ਕਹਿੰਦੀ ਵੀ ਸਿਮਰਨ ਕਰਦੀ ਆ। ਕਿੱਥੇ ਨੰਗਾ ਨਾਲ ਬਾਹ ਪਿਆਗਾ। ਨਾ ਤਾਂ ਕੁੜੀ ਚੱਜ ਦੀ ਦਿੱਤੀ, ਨਾ ਦਾਜ ਚੱਜ ਦਾ ਦਿੱਤਾ। ਜੇ ਆਪਾਂ ਵਧੀਆ ਰਹਿੰਦੇ ਪੁੱਤ, ਕਦੋਂ ਪਹਿਲਾਂ ਰੌਲਾ ਪੈ ਗਿਆ ਸੀ ਨੰਦਾ ਪਿੱਛੇ, ਉਹਦੀ ਜਵਾਬ ਦਿੱਤਾ ਹੁੰਦਾ।
ਹੋਰ ਮਾਂ, ਮੈਨੂੰ ਤਾਂ ਆਪ ਸੀ ਵੀ 8-10 ਲੱਖ ਰੁਪਈਆ ਦੇਣਗੇ, ਨਾਲੇ ਵੱਡੀ ਗੱਡੀ ਦੇਣਗੇ। ਇਹਨਾਂ ਨੇ ਤਾਂ ਟੁੱਟੀ ਸਾਂਪ ਮਾਰੀ ਮੱਥੇ, ਇੱਕ ਆਹ ਮਾਰੀ ਮੱਥੇ ਮੇਰੇ।
ਚੱਲ ਪੁੱਤ, ਆਪਾਂ ਬਾਹਰ ਹੀ। ਮੈਂ ਤਾਂ ਐਂ ਕਹਿੰਦੀ ਸੀ ਪੁੱਤ ਵੀ ਸੁਮਨ ਨੂੰ ਫੋਨ ਕਰਦੀ, ਜੇ ਸੁਮਨ ਆ ਗਈ ਨਾ, ਅਸੀਂ ਦੋਨੇ ਜਾਣੀਆਂ ਰਲ ਕੇ ਇਹਨੂੰ ਠੀਕ ਕਰ ਲਾਂਗੀਆਂ। ਤੂੰ ਅੰਬਰਤ ਨੂੰ ਫੋਨ ਲਾ ਵੀ ਉਹ ਛੱਡ ਜੂਗਾ ਕਿ ਤੂੰ ਲੈ ਕੇ ਆਵੇਂਗਾ।
ਚੱਲ ਕੋਈ ਨਹੀਂ, ਮੈਂ ਕਰ ਦਿੰਦਾ ਫੋਨ।
ਠੀਕ ਹੈ ਪੁੱਤ।
ਹੈਲੋ।
ਹੈਲੋ, ਕੀ ਹਾਲ ਆ ਅਮਰਤਾ?
ਵਧੀਆ ਬਈ ਵਧੀਆ, ਤੁਸੀਂ ਦੱਸੋ, ਠੀਕ ਹੋ?
ਹਾਂ, ਠੀਕ ਆ ਬਾਈ, ਹੋਰ ਸਾਰੇ ਠੀਕ ਨੇ?
ਹਾਂ ਹਾਂ, ਵਧੀਆ ਬਈ।
ਮੈਂ ਤਾਂ ਐਂ ਕਹਿੰਦਾ ਸੀ ਬਾਈ, ਦੋ ਕੁ ਤਿੰਨ ਦਿਨਾਂ ਸੋਮਵਾਰ ਨੂੰ ਭੇਜ ਦਿੰਦਾ।
ਕਿਵੇਂ ਬਈ, ਖੈਰ ਆ?
ਉਹ ਤਾਂ ਮੰਮੀ ਕਹਿੰਦੀ ਮੇਰਾ ਜੀ ਨਹੀਂ ਲੱਗਦਾ, ਬਾਕੀ ਮੈਂ ਛੁੱਟੀ ਆ ਰਿਹਾ ਸੀ, ਮੈਨੂੰ ਮਿਲ ਲੈਂਦੀ।
ਕੋਈ ਨਹੀਂ ਬਈ, ਆਜੋ ਫਿਰ, ਕੋਈ ਗੱਲ ਨਹੀਂ।
ਜਿਹਦਾ ਤੇਰੇ ਕੋਲ ਟਾਈਮ ਹੈਗਾ ਤੂੰ ਛੱਡ ਜੀ, ਨਹੀਂ ਮੈਂ ਲੈ ਜਾਣਾ ਕੇ।
ਕੋਈ ਨਾ ਬਈ, ਮੈਂ ਮਾਨਸਾ ਜਾਂਦਾ ਸੀਗਾ, ਕੋਈ ਨਾ ਮੈਂ ਰਾਹ 'ਚ ਛੱਡ ਜੂ ਇਹ ਤੋਂ ਬਾਅਦ।
ਹਾਂ, ਚੱਲ ਛੱਡ ਜੀ ਫਿਰ।
ਹਾਂ ਹਾਂ, ਕੋਈ ਗੱਲ ਨਹੀਂ, ਠੀਕ ਆ ਬਈ।
ਠੀਕ ਆ ਬਾਈ।
ਲੈ ਆ ਬੈਠਾ। ਕਰਤਾ ਪੁੱਤ ਫੋਨ?
ਹਾਂ ਮੰਮੀ, ਕਰਤਾ ਫੋਨ।
ਫਿਰ ਤੂੰ ਲਿਆਵੇਂਗਾ ਕਿ ਅੰਮ੍ਰਿਤ ਛੱਡ ਕੇ ਜਾਊਗਾ?
ਨਾ, ਅਮਰਤ ਨੇ ਮਾਨਸਾ ਆਉਣਾ ਹੈਗਾ, ਉਹ ਕਹਿੰਦਾ ਮੈਂ ਹੀ ਛੱਡ ਜਾਂਦਾ।
ਚੱਲ ਠੀਕ ਆ ਪੁੱਤ, ਚੱਲ ਵਧੀਆ ਆ ਜੂਗੀ। ਚੱਲ ਤੂੰ ਤਾਂ ਪੁੱਤ ਆਰਾਮ ਕਰ ਲਾ, ਮੈਂ ਦੇਖਦੀ ਆਂ ਰਕਾਨ ਕੀ ਕਰਦੀ ਆ।
ਠੀਕ ਆ ਮੰਮੀ।
ਹਾਂ, ਹੋਰ ਵੀਰੇ, ਸਾਰੇ ਠੀਕ ਨੇ ਘਰੇ?
ਹਾਂ ਭੈਣੇ, ਘਰੇ ਤਾਂ ਸਾਰੇ ਠੀਕ ਠਾਕ ਨੇ, ਪਰ ਤੂੰ ਐ ਹੌਲੀ ਜਿਹੀ ਕਾਹਤੋਂ ਬੋਲਦੀ ਆ?
ਕੁਛ ਨਹੀਂ ਵੀਰੇ, ਤੈਨੂੰ ਐਵੇਂ ਹੀ ਲੱਗਦਾਗਾ।
ਨਾ, ਕੋਈ ਤਾਂ ਗੱਲ ਐ, ਦੱਸ ਤਾਂ ਸਹੀ ਕੀ ਗੱਲ ਐ?
ਗੱਲ ਕੀ ਹੋਣੀ ਸੀ ਵੀਰੇ, ਮੈਨੂੰ ਐ ਕਹਿੰਦੇ ਨੇਗੇ ਵੀ ਤੂੰ ਆਂਡਿਆਂ ਦੀ ਭੁਰਜੀ ਬਣਾ ਕੇ ਦੇ। ਤੈਨੂੰ ਵੀ ਪਤਾ ਹੈ ਨਾ ਮੈਂ ਪਾਠ ਕਰਦੀ ਆ, ਮੈਂ ਪਿੰਡ ਵੀ ਨਹੀਂ ਬਣਾਈ ਕਦੇ। ਇਹ ਮੈਨੂੰ ਮਜਬੂਰ ਕਰਦੇ ਨੇ, ਮੈਂ ਐਡਾ ਪਾਪ ਕਿਵੇਂ ਕਰਾਂ?
ਜੇ ਭੈਣੇ ਤੂੰ ਬਾਹਲੀ ਔਖੀ ਆਂ, ਫਿਰ ਅਸੀਂ ਲੈ ਜਾਂਦੇ ਹਾਂ ਤੈਨੂੰ।
ਨਹੀਂ ਵੀਰੇ, ਲੈ ਕਿਵੇਂ ਜਾਓਗੇ? ਮਾਂ ਪਿਓ ਤਾਂ ਪਹਿਲੀ ਵਾਰੀ ਮਸਾਂ ਇੱਕ ਵਾਰੀ ਚ ਹੀ ਕਰਦਾ ਹੈ ਨਾ ਧੀ ਦਾ, ਤੇ ਮੈਂ ਤੁਹਾਡੇ ਬਾਰ ਚ ਬੈਠੀ ਸੋਹਣੀ ਲੱਗੂੰਗੀ? ਨਾਲੇ ਬਾਰ-ਬਾਰ ਕਿੱਥੇ ਹੁੰਦਾ ਧੀਆਂ ਦਾ ਕੰਮ, ਹਨਾ?
ਉਹ ਤਾਂ ਠੀਕ ਹੈ ਭੈਣੇ, ਫਿਰ ਜੇ ਹੁਣ ਤੂੰ ਔਖੀ ਹੈ ਫਿਰ ਲੈ ਜਾਂਦੇ ਆ, ਦੇਖ ਲੈ ਬਾਕੀ।
ਨਹੀਂ ਵੀਰੇ, ਐ ਤਾਂ ਚੰਗੇ ਵੀ ਨੇ, ਐਨੇ ਮਾੜੇ ਵੀ ਹੈ ਨਹੀਂ, ਪਰ ਮੈਨੂੰ ਆਹ ਗੱਲ ਇਹਨਾਂ ਦੀ ਬਾਹਲੀ ਮਾੜੀ ਲੱਗਦੀ ਹੈ, ਇਹ ਮੈਨੂੰ ਮਜਬੂਰ ਕਰਦੇ ਨੇਗੇ।
ਤੂੰ ਫਿਰ ਕਹਿ ਨਾ ਇਹਨਾਂ ਨੂੰ ਵੀ ਐਂ ਕਰਕੇ ਵੀ ਮੈਂ ਤਾਂ ਕਦੇ ਹੱਥ ਨਹੀਂ ਲਾਇਆ ਭਈ, ਮੈਂ ਕਿਉਂ ਬਣਾਉਂਗੀ।
ਮੈਂ ਤਾਂ ਬਥੇਰਾ ਕਹਿਨੀ ਆ ਵੀਰੇ, ਕੋਈ ਮੇਰੀ ਸੁਣਦਾ ਨਹੀਂ ਨਾ।
ਐਂ ਤਾਂ ਭੈਣੇ ਫਿਰ ਠੀਕ ਨਹੀਂ ਆਉਣਾ, ਕੋਈ ਨਾ ਕੋਈ ਹੱਲ ਤਾਂ ਕਰਨਾ ਹੀ ਪਊਗਾ।
ਕੋਈ ਨਾ ਵੀਰੇ, ਤੂੰ ਫਿਕਰ ਨਾ ਕਰ, ਹੌਲੀ ਹੌਲੀ ਸਾਰਾ ਕੁਝ ਮੈਂ ਆਪੇ ਠੀਕ ਕਰ ਲੂੰਗੀ, ਤੂੰ ਟੈਨਸ਼ਨ ਨਾ ਲੈ ਇਸ ਗੱਲ ਦੀ।
ਕੁੜੀ, ਕਿਹਨੂੰ ਲਾ ਰੱਖਿਆ ਫੋਨ? ਸਾਰਾ ਤੇਰੇ ਕੋਲ ਇਹੀ ਕੰਮ ਰਹਿ ਗਿਆ, 24 ਘੰਟੇ ਫੋਨ ਲਾ ਲਿਆ, ਪੇਕਿਆਂ ਨਾਲ ਗੱਲਾਂ ਕਰੀ ਜਾਊਗੀ। ਕੰਮ ਦੱਸ ਕੌਣ ਕਰੂਗਾ? ਮੈਂ ਤੈਨੂੰ ਐਂ ਕਹਿੰਦੀ ਹੈਗੀ, ਅੱਜ ਮੇਰੀ ਧੀ ਨੇ ਆਉਣਾ ਸੁਮਨ ਨੇ, ਖੜੀ ਹੋ ਕੇ ਨਾ ਸਬਜੀ ਸੁਬਜੀ ਬਣਾ, ਨਾਲੇ ਵਧੀਆ ਸਾਰਾ ਪ੍ਰਬੰਧ ਕਰ ਦੇ ਉਹਦਾ। ਦੇਖ ਲਈ ਫਿਰ ਤੇਰੇ ਨਾਲ ਕੀ ਬਣੂਗੀ।
ਠੀਕ ਆ ਮੰਮੀ, ਬਣਾ ਲੈਣੀ ਹੈਗੀ।
ਅਮਰਤ ਹੋ ਰਿਹਾ ਗਏ। ਸਤਿ ਸ਼੍ਰੀ ਅਕਾਲ ਬਈ। ਹੋਰ ਅਮਰਤ, ਕੀ ਹਾਲ ਚਾਲ ਹੈ?
ਕੀ ਹਾਲ ਆ ਬਾਈ? ਵਧੀਆ ਵਧੀਆ ਬਾਈ।
ਆ ਜਾਓ, ਬਹਿ ਜਾਓ, ਅੰਦਰ ਹੀ ਆ ਜਾਓ। ਅੰਦਰ ਬਹਿ ਜਾਓ।
ਨਹੀਂ ਨਹੀਂ ਬਾਈ, ਮੈਨੂੰ ਥੋੜਾ ਜਾਣਾ, ਕੰਮ ਆ ਜ਼ਰੂਰੀ ਮੈਨੂੰ।
ਚਲ ਫਿਰ ਤੁਸੀਂ 2 ਮਿੰਟ ਬੈਠੋ, ਮੈਂ ਮੰਮੀ ਹੋਰਾਂ ਨੂੰ ਲਿਆਉਣਾ ਬੁਲਾ ਕੇ।
ਹਾਂ, ਠੀਕ ਆ ਬਾਈ।
ਮੰਮੀ।
ਹਾਂ ਪੁੱਤ।
ਆ ਜਾ ਬਾਹਰ।
ਕਿਉਂ ਪੁੱਤ?
ਸੁਮਨ ਤੇ ਅਮਰਤ ਆਏ ਹੈਗੇ।
ਉਹਨੂੰ ਅੰਦਰ ਹੀ ਲਿਆਉਂਦਾ ਤਾਂ।
ਅਮਰਤ ਬਾਹਲੀ ਕਾਹਲ ਕਰੀ ਜਾਂਦਾ, ਉਹਨੇ ਮਾਨਸਾ ਜਾਣਾ ਹੈਗਾ।
ਚਲ ਠੀਕ ਹੈ ਪੁੱਤ।
ਆ ਜਾ, ਬਾਹਰ ਹੀ ਆ ਜਾ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਹੋਰ ਪੁੱਤ, ਠੀਕ ਠਾਕ ਹੈ ਤੁਸੀਂ?
ਹਾਂਜੀ, ਵਧੀਆ ਜੀ।
ਸਤਿ ਸ਼੍ਰੀ ਅਕਾਲ।
ਨਹੀਂ, ਤੈਨੂੰ ਅਕਲ ਨਹੀਂ ਆਉਂਦੀ ਗੀ? ਪਾਣੀ ਮੱਥੇ ਮਾਰਿਆ, ਉੱਥੇ ਠੰਡਾ ਪਿਆ ਸੀਗਾ, ਉਹ ਪਾ ਲਿਆ ਹੁੰਦੀ, ਨਾਲ ਸਟੀਲ ਦੇ ਗਲਾਸ ਕੰਚ ਦੇ ਆਪਣੇ ਫੁੱਟ ਗਏ।
ਮੰਮੀ, ਮੈਂ ਠੰਡਾ ਨਹੀਂ ਪੀਣਾ ਹੈਗਾ, ਗਲਾ ਖਰਾਬ ਹੈ ਮੇਰਾ, ਪਾਣੀ ਪੀ ਲੂੰ ਕੋਈ ਨਾ ਮੈਂ।
ਲੈ ਚੱਕ ਕੇ ਕੁਰਸੀ ਹੁਣ ਮੂਹਰੇ ਬੈਠਣ ਲੱਗੀ। ਤੈਨੂੰ ਅਕਲ ਨਹੀਂ ਵੀ ਪ੍ਰਾਹੁਣਾ ਆਇਆਗਾ, ਚਾਹ ਪਾਣੀ ਬਣਾਈਏ?
ਮੰਮੀ, ਚਾਹ ਨਹੀਂ ਪੀਣੀ ਹੈਗੀ ਮੈਂ, ਮੈਨੂੰ ਮਾਨਸਾ ਥੋੜਾ ਜਿਹਾ ਕੰਮ ਆਗਾ, ਮੈਂ ਘਰੋਂ ਵੀ ਕਾਹਲੀ ਨਾਲ ਆਇਆਗਾ।
ਅਮਰਤ, ਚਾਹ ਤਾਂ 2 ਮਿੰਟ ਲੱਗਦੇ, ਚਾਹ ਤਾਂ ਪੀ ਜਾਂਦਾ।
ਬਾਈ, ਮੈਨੂੰ ਕਾਹਲੀ ਬਾਹਲੀ ਹੈਗੀ, ਮਾਨਸਾ ਮੈਨੂੰ ਥੋੜੇ ਕੰਮ ਨੇ, ਤਾਂ ਕਰਕੇ ਕਿਤੇ ਫੇਰ ਆਉਂਗਾ ਮੈਂ। ਠੀਕ ਹੈ ਬਾਈ।
ਚੱਲ ਠੀਕ ਹੈ।
ਠੀਕ ਹੈ ਜੀ। ਆ ਦੋ ਕੁ ਦਿਨ ਨੂੰ ਛੱਡਿਆ ਬਾਈ, ਠੀਕ ਆ?
ਕੋਈ ਨਹੀਂ, ਛੱਡਿਆ ਬਈ ਮੈਂ।
ਠੀਕ ਆ।
ਨਹੀਂ, ਖੜੀ ਕੀ ਦੇਖਦੀ ਹੈਗੀ? ਪ੍ਰਾਹੁਣਾ ਤਾਂ ਨਹੀਂ ਚਾਹ ਪੀ ਕੇ ਗਿਆ, ਮੇਰੀ ਧੀ ਨੂੰ ਤਾਂ ਚਾਹ ਬਣਾ ਕੇ ਲਿਆ ਦੇ। ਆਹ ਕੁਰਸੀ ਉਰੇ ਕਰ ਲੈ ਪੁੱਤ।
ਕੀ ਗੱਲ ਹੋ ਗਈ ਮੰਮੀ, ਮੈਨੂੰ ਅਚਾਨਕ ਕਿਵੇਂ ਬੁਲਾਇਆ? ਹਾਲੇ ਹੁਣ ਤਾਂ ਮੈਨੂੰ ਥੋੜੇ ਦਿਨ ਤਾਂ ਹੋਏ ਸੀ ਗਈ ਨੂੰ, ਤੁਸੀਂ ਮੈਨੂੰ ਫੇਰ ਬੁਲਾ ਲਿਆ।
ਪੁੱਤ, ਦੱਸ ਦੇ ਕਾਹਤੋਂ ਬੁਲਾਇਆ ਆਪਾਂ?
ਮੈਂ ਤਾਂ ਮੰਮੀ ਕੀ ਦੱਸੂਗਾ ਭੈਣ ਨੂੰ, ਸਾਰੀ ਗੱਲ ਤੂੰ ਹੀ ਦੱਸ ਦੇ।
ਪੁੱਤ, ਮੈਂ ਤਾਂ ਐਂ ਕਹਿੰਦੀ ਸੀਗੀ, ਤੇਰੇ ਭਾਈ ਦਾ ਨਾ ਵਿਆਹ ਕਰਕੇ ਆਪਾਂ ਤਾਂ ਬਾਹਲੀ ਵੱਡੀ ਗਲਤੀ ਕਰ ਬੈਠੇ।
ਕੀ ਗਲਤੀ ਕਰ ਲਈ ਮੰਮੀ? ਗੱਲ ਤਾਂ ਦੱਸੋ ਤੁਸੀਂ।
ਗੱਲ ਕੀ ਹੋਣੀ ਹੈ ਪੁੱਤ, ਤੂੰ ਐਂ ਲਾ ਲਾ, ਨਾ ਤਾਂ ਉਹਨੂੰ ਰੋਟੀ ਟੁੱਕ ਬਣਾਉਣਾ ਆਉਂਦਾਗਾ, ਨਾ ਉਹਨੂੰ ਦਾਲ ਪਾਣੀ ਬਣਾਉਣਾ ਆਉਂਦਾ। ਚਾਹ ਬਣਾਉਂਦੀ ਹੈ, ਡੋਕਲ ਪਾਣੀ ਕਰਕੇ ਲਿਆ ਦਿੰਦੀ ਹੈਗੀ। ਕੱਲ ਅਸੀਂ ਆਖਿਆ ਵੀ ਆਂਡਿਆਂ ਦੀ ਭੁੱਜੀ ਬਣਾ ਦੀ, ਉਹਦੇ ਪਿੱਛੇ ਦੇਖ ਦਾ ਕਚੀਰਾ ਕੀਤਾ। ਹੁਣ ਮੈਨੂੰ ਐਂ ਦੱਸ, ਮੈਂ ਕਰਾਂ ਕੀ ਕਰਾਂ?
ਮੈਨੂੰ ਤਾਂ ਐਂ ਸੀਗਾ ਵੀ 2 ਮਹੀਨਿਆਂ ਬਾਅਦ ਛੁੱਟੀ ਜਾਊਂਗਾ, ਵੀ ਘਰੇ ਵਧੀਆ ਖਾਊਂ ਪੀਊਂਗਾ। ਮਾੜਾ ਜਿਹਾ ਆਂਡਿਆਂ ਦੀ ਭੁਰਜੀ ਨੂੰ ਕਿਹਾ, ਕਹਿੰਦੀ ਮੈਂ ਤਾਂ ਪਾਠ ਕਰਦੀ ਹਾਂ, ਕੁਛ ਨਹੀਂ ਬਣਾ ਕੇ ਦਿੱਤਾ। ਇਦੋਂ ਤਾਂ ਮੈਨੂੰ ਫੌਜ 'ਚ ਹੀ ਚੰਗਾ ਮਿਲਦਾ ਸੀ।
ਆ ਦੱਸਤਾ ਨਾ ਤੇਰੇ ਭਰਾ ਨੇ, ਇਹਨੂੰ ਵੀ ਪਤਾ ਲੱਗ ਗਿਆ ਵੀ ਕੀ ਕੀ ਕਮੀਆਂ ਨੇਗੀਆਂ। ਜੇ ਆਪਾਂ ਉਦੀ ਨਿਮੇੜਿਆ ਹੁੰਦਾ ਨਾ, ਕਿਤੇ ਆਨੰਦ ਕਾਰਜਾਂ ਦੀ ਗੱਲ ਸੀ ਨਾ, ਵਿਚੋਲੇ ਦੇ ਮੰਗਰ ਲੱਗਦੀ, ਭਰਾ ਖਹਿੜਾ ਛੁੱਟ ਜਾਂਦਾ।
ਉਹ ਤਾਂ ਮੰਮੀ ਆਪਾਂ ਨੂੰ ਵੀ ਐਂ ਸੀਗਾ, ਮੈਨੂੰ ਵੀ ਸੀਗਾ ਵੀ ਵੱਡੀ ਗੱਡੀ ਮਿਲੂ, 8-10 ਲੱਖ ਰੁਪਈਆ ਮਿਲੂਗਾ। ਲਾਲਚ ਤਾਂ ਆਪਾਂ ਨੂੰ ਵੀ ਸੀਗਾ ਵੀ ਕੀ ਪਤਾ ਸੀ ਆਪਣਾ ਨੰਗਾ ਨਾਲ ਵਾਹ ਪਊਗਾ।
ਇਹ ਤਾਂ ਮੈਨੂੰ ਵੀ ਤੇ ਪਤਾ ਸੀ ਪੁੱਤ ਵੀ ਤੈਨੂੰ ਕੱਲੀ ਸ਼ਾਮ ਪਾ ਕੇ ਖੜਾ ਕਰ ਦੇਣਗੇ। ਮੈਨੂੰ ਤਾਂ ਆਪ ਐ ਸੀਗਾ ਵੀ ਸਾਨੂੰ ਵੀ ਕੁਛ ਦੇਣਗੇ।
ਹੁਣ ਤੂੰ ਦੇਖ ਲੈ ਭੈਣੇ, ਕੋਈ ਨਾ ਕੁਛ ਤਾਂ ਕਰਨਾ ਹੀ ਪਊਗਾ, ਐਂ ਤਾਂ ਟੱਪਣਾ ਨਹੀਂ ਟਾਈਮ।
ਕੋਈ ਨਾ ਵੀਰੇ, ਇਹਦਾ ਹੱਲ ਤਾਂ ਮੈਂ ਕਰੂੰਗੀ। ਨਾਲੇ ਮੰਮੀ ਮੇਰੀ ਗੱਲ ਸੁਣੋ, ਇਹ ਆਇਆ ਨਹੀਂ ਕਾਬੂ ਆਉਂਦੀ, ਇਹਦਾ ਨੱਕ ਨਹੀਂ ਬਿੰਨਿਆ ਹੋਇਆ। ਆਪਾਂ ਇਹਦਾ ਨੱਕ ਬਿੰਨ ਕੇ ਪਹਿਲਾਂ ਇਹਦੇ ਨੱਥ ਪਾਈਏ। ਜਿਵੇਂ ਮੰਮੀ ਬੈਠ ਕੇ ਇਹਦੇ ਨੱਥ ਪਾਏ ਤੋਂ ਬੈਠ ਕੇ ਕਾਬੂ ਹੋ ਜਾਂਦਾ, ਉਵੇਂ ਆਪਾਂ ਇਹਨੂੰ ਕਾਬੂ 'ਚ ਕਰ ਲਾਂਗੇ।
ਪੁੱਤ ਮੈਨੂੰ ਐਂ ਦੱਸ, ਉਹ ਨੱਥ ਮਿਲੂ ਕਿੱਥੋਂ? ਨਾਲ ਇੱਕ ਗੱਲ ਹੋਰ, ਇਹ ਨੱਥ ਤਾਂ ਪਵਾਉਂਦੀ ਨਹੀਂਗੀ, ਇਹਦਾ ਨੱਕ ਤਾਂ ਬਿੰਨਿਆ ਨਹੀਂ ਹੋਇਆ, ਨੱਕ ਤੇ ਹੱਥ ਨਹੀਂ ਲਾਉਣ ਦੇਣਾ, ਨੱਥ ਲਿਆ ਕੇ ਪਾਵਾਂਗੇ ਕਿਵੇਂ?
ਕੋਈ ਨਾ ਮੰਮੀ, ਤੁਸੀਂ ਨੱਥ ਲਿਆਉਣ ਵਾਲੇ ਬਣੋ, ਪਾ ਤਾਂ ਮੈਂ ਆਪੇ ਦਿਉ।
ਫਿਰ ਸੁਣਦੇ ਕਿਹਨੂੰ ਆ? ਤੇਰੇ ਭਾਈ ਨੂੰ ਨਾਲ ਲੈ ਜਾ, ਚਾਹ ਪਾਣੀ ਪੀ ਕੇ ਨੱਥ ਲਿਆਓ।
ਚੱਲੀਏ ਵੀਰੇ ਆਪਾਂ ਸ਼ਹਿਰ ਨੂੰ, ਲੈ ਕੇ ਆਈਏ ਆਪਾਂ ਨੱਥ।
ਹਾਂ ਸੁਮਨ, ਆ ਜਾ ਭੈਣੇ, ਚੱਲ ਗਏ ਆਪਾਂ।
ਪੁੱਤ ਖੜਤਾ ਜਾ, ਇਹਨੂੰ ਚਾਹ ਤਾਂ ਪੀ ਲਾਂਦੇ। ਪਹਿਲਾਂ ਤਾਂ ਅੰਬਰਤਨ ਚਾਹ ਪੀ ਕੇ ਗਿਆ, ਹੁਣ ਇਹਨੂੰ ਤਾਂ ਪਿਆ ਦੀਏ ਘੁੱਟ।
ਕੋਈ ਨਾ ਮੰਮੀ, ਚਾਹ ਤਾਂ ਮੈਂ ਆ ਕੇ ਪੀ ਲੂੰਗੀ, ਪਹਿਲਾਂ ਇਹਨੂੰ ਤਾਂ ਕਾਬੂ 'ਚ ਕਰ ਲਈਏ।
ਚੱਲ ਠੀਕ ਆ ਪੁੱਤ, ਫਿਰ ਤੁਸੀਂ ਵਗ ਜਾਓ, ਮੈਂ ਅੰਦਰ ਦੇਖਦੀ ਆ ਕੀ ਕਰੀ ਜਾਂਦੀ ਆ।
ਚਲੋ ਵੀਰੇ।
ਚੱਲ ਆ ਜਾ ਭੈਣੇ।
ਤੈਨੂੰ ਚਾਹ ਨਹੀਂ ਫੜ ਲਿਆ? ਤੈਨੂੰ ਆਖਿਆ ਤਾਂ ਇੱਕ ਕੱਪ ਸੀਗਾ ਵੀ ਚਾਹ ਦਾ ਘੁੱਟ ਬਣਾ ਦੇ ਕੁੜੀ ਨੂੰ, ਤੈਂ ਤਾਂ ਆਹ ਭਰ ਕੇ ਧਰ ਲਿਆ ਦਊਂਗਾ। ਇੰਨੇ ਦਾ ਕੀ ਕਰਨਾ? ਇਹਨੇ ਕਿਹੜੀ ਬਚੀ ਨਾ ਸਿਰ ਚ ਪਾ ਲਈ।
ਮੈਨੂੰ ਐ ਸੀ ਮੰਮੀ, ਮੈਂ ਕਿਹਾ ਸਾਰੇ ਜਾਣੀ ਪੀ ਲਾਂਗੇ ਵੀ ਆਪਾਂ।
ਚਾਹ ਤਾਂ ਤੂੰ ਬਾਹਲੀ ਘੈਂਟ ਬਣਾਉਣੀ ਆ ਵੀ ਸਾਰੇ ਜਾਣੇ ਪੀ ਲਾਂਗੇ, ਬਣਾਉਣਾ ਤਾਂ ਉਹੀ ਡੋਕਲ ਪਾਣੀ ਆਗਾ।
ਮੰਮੀ ਬਸ ਦੁੱਧ ਪਾਇਆ ਸੀ, ਉਬਾਲਾ ਆਉਣ ਵਾਲਾ, ਲਿਆਉਣੀ ਹੈਗੀ ਮੈਂ।
ਬਸ ਰਹਿਣ ਦੇ, ਉਹ ਤਾਂ ਬਾਗੇ ਦੋਨੇ ਭੈਣ ਭਰਾ।
ਕਿੱਥੇ ਵਗ ਗਏ ਮੰਮੀ?
ਕਿਤੇ ਮਰਜ਼ੀ ਜਾਣ, ਤੈਨੂੰ ਦੱਸ ਕੇ ਜ਼ਰੂਰੀ ਆ ਵੀ ਅਸੀਂ ਜਾਂਦੇ ਆ ਕਿ ਤੇਰੇ ਕੋਲ ਸਾਈਨ ਕਰਕੇ ਜਾਣੇ ਨੇਗੇ?
ਲੈ ਆਏ ਮੰਮੀ ਅਸੀਂ ਨੱਥ। ਕਿੱਥੇ ਹੋਰ ਕਾਣ?
ਅੰਦਰ ਹੀ ਬੈਠੀ ਆ ਪੁੱਤ।
ਚੱਲ ਮੰਮੀ, ਪਾਈਏ ਨੱਥ ਫਿਰ।
ਆ ਜਾਓ।
ਮੰਮੀ, ਤੁਸੀਂ ਸਾਰੇ ਕਿਵੇਂ ਆ ਗਏ ਮੇਰੇ ਕੋਲੇ?
ਵੀਰਪਾਲ, ਮੇਰੀ ਇੱਕ ਗੱਲ ਨਾ ਧਿਆਨ ਨਾਲ ਸੁਣ ਲੈ।
ਕੀ ਗੱਲ ਹੈ ਜੀ?
ਅਸੀਂ ਨਾ ਤੇਰੇ ਵਿਆਹ ਵੇਲੇ ਤੇਰੇ ਪਿਓ ਦੀਆਂ ਸਾਰੀਆਂ ਸ਼ਰਤਾਂ ਮੰਨੀਆਂ ਸੀ ਤੇ ਤੈਨੂੰ ਹੁਣ ਸਾਡੀਆਂ ਸਾਰੀਆਂ ਸ਼ਰਤਾਂ ਮੰਨਣੀਆਂ ਪੈਣਗੀਆਂ।
ਕੀ ਸ਼ਰਤਾਂ ਨੇ?
ਸ਼ਰਤਾਂ ਵੀਰਪਾਲ ਇਹ ਹੈ, ਸੁਮਨ ਨਾ ਨੱਥ ਲੈ ਕੇ ਆਈ ਹੈ, ਉਹ ਤੈਨੂੰ ਨੱਕ 'ਚ ਪਾ ਕੇ ਰੱਖਣੀ ਪਊਗੀ। ਜੇ ਪਿਆਰ ਨਾਲ ਪਵਾ ਲੇਂਗੀ ਤਾਂ ਵੀ ਠੀਕ ਹੈ, ਨਹੀਂ ਤੈਨੂੰ ਪਤਾ ਹੀ ਹੈ ਤੇਰਾ ਬਣੂ ਕੀ, ਨੱਥ ਅਸੀਂ ਪਵਾ ਕੇ ਹੀ ਰਹਾਂਗੇ।
ਨੱਥ? ਮੈਂ ਨਹੀਂ ਨੱਥ ਪਾਉਂਦੀ ਜੀ। ਮੈਂ ਤਾਂ ਜਦੋਂ ਵਿਆਹ ਵੇਲੇ ਨਹੀਂ ਨੱਕ 'ਚ ਕੁਛ ਪਾਇਆ, ਨਾ ਕੰਨਾਂ 'ਚ ਪਾਇਆਗਾ, ਹੁਣ ਪਹਿਲਾਂ ਮੈਂ ਨੱਥ ਕਿਉਂ ਪਾਉਂਗੀ? ਪਹਿਲੀ ਤੁਸੀਂ ਬਥੇਰਾ ਮੈਥੋਂ ਪਾਪ ਕਰਾਤੇ ਆਂਡਿਆਂ ਦੀ ਭੁਰਜੀ ਬਣਵਾ ਕੇ, ਮੈਂ ਨਹੀਂ ਇਹ ਪਾਪ ਕਰਦੀ ਹੁਣ।
ਤੂੰ ਤਾਂ ਕਿਉਂ ਨਹੀਂ ਪਾਉਂਦੀ ਕਿ ਨੱਥ? ਨੱਥ ਤਾਂ ਤੇਰੇ ਪਾ ਕੇ ਛੱਡਾਂਗੇ। ਕਦੋਂ ਤੇਰੇ ਪਿਓ ਨੇ ਸ਼ਰਤਾਂ ਰੱਖੀਆਂ ਸੀ, ਅਸੀਂ ਨਹੀਂ ਮੰਨੀਆਂ? ਕਹਿੰਦਾ ਸੀ ਗੁਰੂ ਘਰ ਜਾ ਕੇ ਨੱਥ ਦੇਵਾਂਗੇ, ਅਸੀਂ ਉਹ ਵੀ ਲੈਤੇ। ਇਹ ਤਾਂ ਨੱਥ ਤਾਂ ਤੇਰੇ ਹੁਣ ਪਵਾ ਕੇ ਹੀ ਛੱਡਾਂਗੇ ਅਸੀਂ।
ਦੇਖ ਭਾਬੀ, ਨੱਥ ਤਾਂ ਤੈਨੂੰ ਪਾਉਣੀ ਪਊ। ਮੇਰਾ ਭਾਈ ਸਰਕਾਰੀ ਨੌਕਰੀ ਤੇ ਲੱਗਿਆ ਹੋਇਆ। ਗੱਡੀ ਤਾਂ ਤੁਸੀਂ ਕੀ ਦੇਣੀ ਸੀ, ਮੋਟਰਸਾਈਕਲ ਵੀ ਨਹੀਂ ਦਿੱਤਾ ਤੁਸੀਂ, ਤਾਂ ਦਾਜ ਵੀ ਨਹੀਂ ਪੂਰਾ ਦਿੱਤਾ।
ਸੁਮਨ, ਜਿੰਨਾ ਕੁ ਮੇਰੇ ਘਰਦਿਆਂ ਤੋਂ ਸਰਦਾ ਸੀ ਓਨਾ ਕੁ ਉਹਨਾਂ ਨੇ ਦੇਤਾ। ਨਾਲੇ ਤੁਸੀਂ ਐਂ ਆਖਿਆ ਸੀ ਵੀ ਸਾਨੂੰ ਕੁੜੀ ਸੋਹਣੀ ਚਾਹੀਦੀ ਹੈ, ਸਾਨੂੰ ਦਾਜ ਦੀ ਲੋੜ ਨਹੀਂ ਹੈਗੀ।
ਅਸੀਂ ਤਾਂ ਕਹਿਣ ਵਾਲਿਆਂ ਨੇ ਕਹਿਤਾ ਸੀ, ਤੇਰੇ ਭਰਾ ਨੂੰ ਤੇ ਪਿਓ ਨੂੰ ਵੀ ਚਾਹੀਦਾ ਸੀ ਵੀ ਮੁੰਡਾ ਮੁਲਾਜ਼ਮ ਲੱਗਿਆ, ਉਹਨਾਂ ਨੇ ਤਾਂ ਕੱਖ ਵੀ ਨਹੀਂ ਦਿੱਤਾ। ਹੁਣ ਤੈਨੂੰ ਸੋਹਣੀ ਨੂੰ ਕੀ ਦੇਖ ਲਈਏ, ਚੱਟ ਲਈਏ ਤੈਨੂੰ।
ਪੁੱਤ, ਕਿਹੜੇ ਕੰਮ ਆਏਂਗੇ ਉਹ ਕੰਮ ਕਰੋ, ਕਿਉਂ ਗੱਲਾਂ 'ਚ ਮਸਾਲਾ ਫੂਕਿਆਗਾ?
ਫੜਾ ਸੁਮਨ ਨੱਥ।
ਹੁਣ ਮੈਥੋਂ ਇਹ ਪਾਪ ਨਾ ਕਰਾਓ, ਮੈਂ ਸਾਰਿਆਂ ਮੂਹਰੇ ਹੱਥ ਬੰਨ੍ਹਦੀ ਆ, ਹੋਰ ਕੁਛ ਮੈਥੋਂ ਮਰਜ਼ੀ ਕਰਾ ਲਓ।
ਹੋਰ ਕੁਛ ਨੂੰ ਕੀ, ਅਸੀਂ ਕੰਧਾਂ ਖੜੀਆਂ ਕਰਾਉਣੀਆਂ ਨੇ? ਕਿਹੜੀ ਗੱਲ ਕਹੀ ਹੈਗੀ ਉਹ ਮੰਨ ਲਾ।
ਜੇ ਮੰਮੀ ਘਿਓ ਸਿੱਧੀ ਉਂਗਲ ਨਾਲ ਨਾ ਨਿਕਲੇ ਤਾਂ ਉਂਗਲ ਟੇਢੀ ਕਰ ਲੈਣੀ ਚਾਹੀਦੀ ਹੈ।
ਸੁਮਨ, ਲਿਆ ਭੈਣੇ ਨੱਥ, ਇਹਦੇ ਮੈਂ ਪਾਉਣਾ ਨੱਥ।
ਨਹੀਂ ਵੀਰੇ, ਤੁਸੀਂ ਬਾਹਾਂ ਫੜੋ, ਮੰਮੀ ਤੁਸੀਂ ਲੱਤਾਂ ਫੜੋ, ਨੱਥ ਤਾਂ ਮੈਂ ਪਾਉਣੀ ਆ।
ਨਾ ਮੰਮੀ ਨਾ, ਨਾ ਸੁਮਨ, ਹਾਏ, ਵਾਹਿਗੁਰੂ ਵਾਹਿਗੁਰੂ।
ਹੁਣ ਸੂਈ ਮਾਰ, ਸੂਈ ਇਹਦੇ।
ਹਾਏ ਨਾ ਨਾ। ਲੈ ਮੰਮੀ ਹੋਰੀ ਆ ਗਏ ਹੈ, ਲੈ ਵੀਰ ਆ ਗਿਆ। ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ ਪੁੱਤ।
ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ਼੍ਰੀ ਅਕਾਲ। ਆ ਜਾ ਮੰਮੀ, ਬਹਿ ਜਾ ਇੱਥੇ। ਮੈਂ ਮੈਨੂੰ ਕੁਰਸੀ ਲਿਆਉਣੀ ਆ ਚੱਕ ਕੇ, ਖੜ ਜਾ। ਇੱਥੇ ਰੱਖ ਲੈ ਸ਼ਾਮੀ ਜੀ। ਹੋਰ ਠੀਕ ਹਾਂ ਠੀਕ ਆ ਮੰਮੀ, ਤੁਸੀਂ ਠੀਕ ਹੋ?
ਪੁੱਤ, ਠੀਕ ਹੈ ਤੂੰ? ਹਾਂ, ਠੀਕ ਠਾਕ, ਵਧੀਆ। ਪੁੱਤ, ਤੇਰੀ ਮੰਮੀ ਤੇ ਅਵਤਾਰ ਕਿੱਧਰ ਗਏ? ਮੈਨੂੰ ਕੋਈ ਦੀਂਦਾ ਹੀ ਨਹੀਂ ਹੈਗਾ।
ਅਵਤਾਰ ਤਾਂ ਮੰਮੀ ਇੱਧਰ ਬਾਹਰ ਨੂੰ ਗਿਆਗਾ। ਮੇਰੀ ਨਣਦ ਆ ਰਹੀ ਹੈ, ਮੇਰੀ ਨਣਦ ਤੇ ਮੇਰੀ ਮੰਮੀ ਚਾਚੇ ਦੇ ਘਰੇ ਗਈਆਂ ਹੋਈਆਂ ਨੇ।
ਪੁੱਤ, ਤੂੰ ਖੁਸ਼ ਵੀ ਐ? ਕੋਈ ਕੁਛ ਕਹਿੰਦਾ ਤਾਂ ਨਹੀਂ ਹੈਗਾ ਤੈਨੂੰ?
ਨਹੀਂ ਮੰਮੀ, ਕੋਈ ਨਹੀਂ ਕੁਛ ਕਹਿੰਦਾ, ਮੈਨੂੰ ਵਧੀਆ ਰੱਖਦੇ ਨੇ ਪਿਆਰ ਨਾਲ।
ਪੁੱਤ, ਚੱਲ ਸੌਖੀ ਹੋਈ ਚਾਹੀਦੀ ਐ। ਜੇ ਤੂੰ ਸੌਖੀ ਐ ਤਾਂ ਸਾਡੀ ਜਾਨ ਵੀ ਸੌਖੀ ਐ। ਜੇ ਧੀਆਂ ਖੁਸ਼ ਹੋਣ, ਮਾਂ ਪਿਓ ਨੂੰ ਵੀ ਉਦੋਂ ਖੁਸ਼ੀ ਚੜ ਜਾਂਦੀ ਐ ਵੀ ਚੱਲ ਧੀ ਸਾਡੀ ਆਪਦੇ ਘਰੇ ਵਧੀਆ ਵੱਸਦੀ ਰਸਦੀ ਹੈਗੀ। ਪੁੱਤ, ਤੂੰ ਆਹ ਕੋਕਾ ਜਿਹਾ ਕਿਵੇਂ ਪਾ ਰੱਖਿਆ? ਉਹ ਤਾਂ ਵਿਆਹ ਵੇਲੇ ਤਾਂ ਤੂੰ ਕਹਿੰਦੀ ਮੈਂ ਪਾਉਂਦੀ ਨਹੀਂ ਨੱਥ ਜੀ, ਤੇ ਆ ਹੁਣ ਕੋਕਾ ਪਾ ਰੱਖਿਆ ਨਾਲੇ ਤਾਂ।
ਮਿਲੇ ਭੈਣੇ, ਆ ਤੇਰੇ ਬਾਹਾਂ ਤੇ ਨਿਸ਼ਾਨ ਜੇ ਕਾਹਦੇ ਨੇ ਇਹ?
ਨਾ ਨਾ ਵੀਰੇ, ਇਹ ਤਾਂ ਨਾ ਮੇਰਾ ਪੈਰ ਜਿਹਾ ਤਿਲਕ ਗਿਆ ਸੀ, ਮੈਂ ਡਿੱਗ ਪਈ ਸੀਗੀ, ਤਾਂ ਨਿਸ਼ਾਨ ਜੇ ਪੈ ਗਏ।
ਨਹੀਂ ਭੈਣੇ, ਤੂੰ ਕੋਈ ਗੱਲ ਲੁਕੋ ਰਹੀ ਹੈਗੀ, ਇਹ ਡਿੱਗਣ ਨਾਲ ਨਿਸ਼ਾਨ ਨਹੀਂ ਪੈਂਦੇ ਐ। ਨਾਲੇ ਤੂੰ ਆ ਸਹੀ ਸਹੀ ਦੱਸ ਵੀ ਤੂੰ ਆਪਦੀ ਮਰਜ਼ੀ ਨਾਲ ਨੱਕ ਬਣਾਇਆ ਹੈਗਾ ਕਿ ਇਹਨਾਂ ਨੇ ਬਣਾਇਆ?
ਪੁੱਤ, ਕੋਈ ਗੱਲ ਤਾਂ ਹੈਗੀ ਐ, ਤੂੰ ਗੱਲਾਂ ਨਾ ਦਵਾਈ ਜਾਂਦੀ ਐ ਮੈਨੂੰ ਲੱਗਦਾ। ਮਾਂ ਪਿਓ ਤੋਂ ਗੱਲਾਂ ਲੁਕੋਈ ਦੀਆਂ ਨਹੀਂ ਹੁੰਦੀਆਂ ਹੈਗੀਆਂ। ਕੱਲ ਨੂੰ ਗੱਲ ਮੂਹਰੇ ਆਊਗੀ, ਮੈਂ ਤੇਰੀ ਮਾਂ ਆਗੀ, ਤੇਰੇ ਮੂੰਹ ਤੋਂ ਮੈਨੂੰ ਦਿਸੀ ਜਾਂਦਾ ਹੈਗਾ ਵੀ ਕੋਈ ਗੱਲ ਹੈਗੀ ਐ।
ਇਹ ਕਿਵੇਂ ਆਏ ਬੈਠੇ?
ਚੱਲ ਮੰਮੀ, ਚੱਲ ਕੇ ਦੇਖਦੇ ਕੀ ਗੱਲਬਾਤ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭੈਣ।
ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ਼੍ਰੀ ਅਕਾਲ ਮਾਸੀ।
ਸਤਿ ਸ੍ਰੀ ਅਕਾਲ।
ਤੁਸੀਂ ਬਿਨਾਂ ਦੱਸੇ ਜੀ ਆ ਗਏ ਭੈਣੇ।
ਹੋਰ ਭੈਣੇ, ਬਾਹਲਾ ਹੀ ਜੀ ਜਾ ਕਰੀ ਜਾਂਦਾ ਤੀਗਾ ਮਿਲਣ ਨੂੰ ਇਹਨੂੰ, ਤੇ ਨਾਲ ਨਾ ਜੀ ਜਾ ਨਹੀਂ ਲੱਗਦਾ ਤੀ, ਕਾਏ ਦਿਨ ਹੋ ਗਏ। ਤੇ ਮੈਂ ਇਹਨੂੰ ਆਖਿਆ ਮਨੂ ਨੂੰ, ਮੈਂ ਕਿਹਾ ਚੱਲ ਆਪਾਂ ਮਿਲ ਕੇ ਆਈਏ।
ਚੱਲ ਵਧੀਆ ਹੋਇਆ ਭੈਣ ਜੀ ਤੁਸੀਂ ਮਿਲਣ ਆ ਗਏ। ਆਪਦੀ ਧੀ ਨੂੰ ਨਾ ਸਮਝਾ ਕੇ ਜਾਇਓ, ਕਿਹੜਾ ਕੰਮ ਅਸੀਂ ਕਹਿੰਦੇ ਹੈਗੇ, ਪਹਿਲੀ ਗੇਟ 'ਚ ਉਹ ਗੱਲ ਹੀ ਨਹੀਂ ਮੰਨਦੀ ਗੀ। ਕੀ ਪਤਾ ਤੁਹਾਡੀਆਂ ਗੱਲਾਂ ਇਹਦੇ ਦਿਮਾਗ 'ਚ ਹੀ ਪੈ ਜਾਣ।
ਚੱਲ ਮੰਮੀ, ਆਪਾਂ ਚੱਲੀਏ, ਭਾਬੀ ਆਪੇ ਆਪਦੇ ਪੇਕਿਆਂ ਨੂੰ ਚਾਹ ਪਾਣੀ ਦੇ ਦੂਗੀ।
ਦੇਖ ਭੈਣੇ, ਜੇ ਤੈਨੂੰ ਇਹ ਤੰਗ ਕਰਦੇ ਨੇ ਤਾਂ ਤੂੰ ਸਾਡੇ ਨਾਲ ਚੱਲ, ਇੰਨੇ ਜੋਗੇ ਤਾਂ ਹੈਗੇ ਆ ਵੀ ਤੈਨੂੰ ਅਸੀਂ ਰੋਟੀ ਦੇ ਸਕੀਏ।
ਹਾਂ ਪੁੱਤ, ਤੇਰਾ ਵੀਰਾ ਸਹੀ ਕਹਿੰਦਾ ਹੈਗਾ, ਤੂੰ ਸਾਡੇ ਨਾਲ ਚੱਲ।
ਨਹੀਂ ਮੰਮੀ, ਨਹੀਂ ਵੀਰੇ, ਮੈਂ ਆਪਣੇ ਘਰੇ ਬਹੁਤ ਖੁਸ਼ ਹਾਂ, ਮੈਨੂੰ ਕੋਈ ਤੰਗ ਪਰੇਸ਼ਾਨ ਨਹੀਂ ਕਰਦਾ।
ਮੈਨੂੰ ਲੱਗਦਾ ਤਾਂ ਹੈ ਨਹੀਂ ਪੁੱਤ ਵੀ ਤੂੰ ਖੁਸ਼ ਹੋਵੇਂਗੀ।
ਨਹੀਂ ਮੰਮੀ, ਘਰ ਬਸਾਉਣ ਖਾਤਰ ਨਾ ਬਹੁਤ ਕੁਝ ਕਰਨਾ ਪੈਂਦਾ ਹੈਗਾ। ਮੈਂ ਕਿਵੇਂ ਵਗ ਜਾ ਤੁਹਾਡੇ ਨਾਲ? ਜੇ ਮੈਨੂੰ ਇਹ ਇੱਕ ਟਾਈਮ ਕੁਝ ਕਹਿ ਵੀ ਲੈਣਗੇ, ਮੈਨੂੰ ਤਾਂ ਵੀ ਸਹਿਣਾ ਪਊਗਾ। ਨਾਲੇ ਮੰਮੀ, ਸਿਆਣੇ ਨੇ ਸੱਚ ਹੀ ਕਿਹਾ ਹੈਗਾ, ਪੇਕੇ ਘਰੋਂ ਤਾਂ ਧੀ ਦੀ ਡੋਲੀ ਉੱਠਦੀ ਹੁੰਦੀ ਹੈ, ਸਹੁਰੇ ਘਰੋਂ ਅਰਥੀ ਉੱਠਦੀ ਹੁੰਦੀ ਹੈ। ਠੀਕ ਹੈ, ਤੁਸੀਂ ਟੈਨਸ਼ਨ ਨਾ ਲਓ ਮੇਰੀ, ਤੁਸੀਂ ਤਾਂ ਆਪ ਹੀ ਪਹਿਲਾਂ ਬਿਮਾਰ ਰਹਿਣੇ ਹੋਗੇ। ਜੇ ਕੋਈ ਗੱਲ ਹੋਈ, ਇੱਕ ਨਾ ਇੱਕ ਦਿਨ ਮੰਮੀ ਆਪੇ ਮਗਰ ਢਲ ਜਾਣਗੇ।
ਚੱਲ ਭੈਣੇ ਠੀਕ ਹੈ, ਤੇਰੀ ਮਰਜ਼ੀ ਹੈ, ਪਰ ਜੇ ਕੋਈ ਗੱਲ ਹੋਈ ਨਾ ਤੂੰ ਸਾਨੂੰ ਜ਼ਰੂਰ ਦੱਸੀ, ਅਸੀਂ ਤੇਰੇ ਨਾਲ ਆ।
ਚੱਲ ਵੀਰੇ, ਘਰਾਂ 'ਚ ਗੱਲਾਂ ਤਾਂ ਹੁੰਦੀਆਂ ਹੀ ਰਹਿਣਗੀਆਂ। ਚਲੋ ਆਪਾਂ ਅੰਦਰ ਚੱਲੀਏ, ਜਾ ਕੇ ਚਾਹ ਪਾਣੀ ਪੀਏ।
ਨਹੀਂ ਭੈਣੇ, ਚਾਹ ਨੂੰ ਤਾਂ ਕੀ ਆ, ਮੈਂ ਜਾਣਾ, ਕੰਮ ਆ ਮੈਨੂੰ।
ਨਹੀਂ ਵੀਰੇ, ਜਦੋਂ ਭੈਣ ਦੇ ਘਰੋਂ ਨਾ ਭਰਾ ਚਾਹ ਪੀਤੀ ਬਿਨਾ ਵਗ ਜੇ, ਭੈਣ ਦਾ ਜੀ ਨਹੀਂ ਲੱਗਦਾ ਹੁੰਦਾ। ਤੂੰ ਚੱਲ, ਮੇਰੀ ਗੱਲ ਮੰਨ, ਆਜੋ ਚਾਹ ਪੀਏ ਆਪਾਂ ਜਾ ਕੇ।
ਚੱਲ ਪੁੱਤ, ਪੀਏ ਲੈਨੇ ਆ ਚਾਹ ਤਾਂ।
ਚਲੋ।
ਪੁੱਤ, ਕਿੱਥੇ ਰਹਿ ਗਿਆ ਸੀਗਾ? ਤੇਰੀ ਸੱਸ ਤੇ ਤਾਂ ਤੇਰਾ ਸਾਲਾ ਆਏ ਸੀਗੇ, ਉਹ ਮੈਨੂੰ ਪੁੱਛ ਰਹੇ ਸੀਗੇ, ਕਹਿੰਦੇ ਕਿੱਧਰ ਗਿਆਗਾ।
ਚੱਲ ਵਧੀਆ ਆਇਆ ਮੰਮੀ, ਮੈਂ ਉਹਨਾਂ ਦੇ ਮੱਥੇ ਨਹੀਂ ਲੱਗਾ। ਮੈਂ ਉਹਨਾਂ ਦੇ ਮਲੰਗਾਂ ਦੇ ਮੱਥੇ ਲੱਗਣਾ ਵੀ ਨਹੀਂ ਚਾਹੁੰਦਾ ਸੀ। ਜੇ ਮੈਂ ਉਹਨਾਂ ਦੇ ਮੱਥੇ ਲੱਗ ਜਾਂਦਾ, ਮੇਰਾ ਤਾਂ ਮੂਡ ਹੀ ਖਰਾਬ ਹੋ ਜਾਂਦਾ, ਸਾਰਾ ਦਿਨ ਮੂਡ ਆਫ ਰਹਿੰਦਾ ਮੇਰਾ ਤਾਂ।
ਵੀ ਮੈਨੂੰ ਤਾਂ ਦੱਸ ਦੇ, ਤੂੰ ਗਿਆ ਕਿੱਥੇ ਸੀ?
ਮੈਂ ਕਿੱਥੇ ਜਾਣਾ ਸੀ, ਮੈਂ ਤਾਂ ਮੁੰਡੇ ਕੋਲੇ ਗਿਆ ਸੀ, ਉਹਦੇ ਕੋਲੇ ਬੈਠਾ ਸੀ।
ਅੱਜ ਤਾਂ ਵੀਰੇ ਤੇਰੇ ਸਹੁਰੇ ਆਏ ਸੀ, ਤੂੰ ਤਾਂ ਰਹਿ ਗਿਆ ਮਿਲਣ ਕਣੀਓ।
ਉਹ ਵਧੀਆ ਹੋ ਗਿਆ ਭੈਣੇ ਮੈਂ ਨਹੀਂ ਆਇਆ। ਮੈਂ ਉਹਨਾਂ ਦੇ ਕਿੱਥੇ ਮੱਥੇ ਲੱਗਦਾ ਭੈਣੇ, ਮੈਂ ਮੁਲਾਜ਼ਮ, ਉਹ ਸਿਰੇ ਦੇ ਮਲੰਗ, ਮੈਂ ਤਾਂ ਉਹਨਾਂ ਦੇ ਉਹੀ ਮੂੰਹ ਲੱਗ ਕੇ ਰਾਜੀ ਨਹੀਂ ਹੈਗਾ।
ਨਾਲੇ ਮੇਰੀ ਗੱਲ ਸੁਣ ਵੀਰੇ, ਆ ਮੇਰਾ ਦਾਲਾਂ ਤੋਂ ਤਾਂ ਜੀ ਅੱਕਿਆ ਪਿਆ। ਕੱਲ ਦੀ ਆਈ ਆ ਮੈਂ, ਕੋਈ ਚੱਜ ਦੀ ਦਾਲ ਸਬਜ਼ੀ ਵੀ ਨਹੀਂ ਬਣਾ ਕੇ ਦਿੱਤੀ ਭਾਬੀ ਨੇ। ਮੇਰਾ ਤਾਂ ਨਾ ਚਿਕਨ ਖਾਣ ਨੂੰ ਬਾਹਲਾ ਹੀ ਜੀ ਕਰਦਾ ਗਾ।
ਕੁੜੇ, ਚਿਕਨ ਚਿਕਨ ਤਾਂ ਕਰੀ ਜਾਂਦੀ ਆ, ਫਿਰ ਬਣਾਊ ਕੌਣ ਆ?
ਓਹੋ ਮੰਮੀ, ਉਹੀ ਬਣਾਊ ਜਿਹਨੂੰ ਆਪਾਂ ਵਿਆਹ ਕੇ ਲੈ ਕੇ ਆਏਂਗੇ। ਹੋਰ ਕੀ ਆਪਾਂ ਉਹਨੂੰ ਮੰਜੇ ਤੇ ਬਿਠਾ ਕੇ ਪੂਜਣਾਗਾ? ਕੰਮ ਵਾਸਤੇ ਲੈ ਕੇ ਆਏ ਆ ਆਪਾਂ ਉਹਨੂੰ। ਚੱਲ ਵੀਰੇ, ਤੁਸੀਂ ਲਿਆ ਕੇ ਦਿਓ ਚਿਕਨ।
ਚੱਲ ਮੈਂ ਲੈ ਕੇ ਆਉਣਾ। ਮੰਮੀ, ਤੂੰ ਪਿਆਜ਼ ਪੂਜ ਕੱਟ ਕੇ ਰੱਖੀ, ਮੈਂ ਆ ਗਿਆ ਬਸ।
ਠੀਕ ਆ।
ਅੱਜ ਆਊ ਮੰਮੀ ਰੋਟੀ ਖਾਣ ਦਾ ਸਵਾਦ, ਜਦ ਬਣਵਾਇਆ ਨਾ ਧੱਕੇ ਨਾਲ ਮੀਟ, ਅੱਜ ਖਾਵਾਂਗੇ ਰੱਜਵੀਂ ਰੋਟੀ ਦਾ।
ਹਾਂ ਪੁੱਤ, ਇਹ ਤਾਂ ਗੱਲ ਜਮਾਂ ਸਹੀ ਕਹੀ ਆ, ਬਾਹਲਾ ਚਿਰ ਹੋ ਗਿਆ ਸੀ ਮੀਟ ਖਾਦੇ ਨੂੰ।
ਚੱਲ ਮੰਮੀ, ਤੁਸੀਂ ਜਾ ਕੇ ਗੰਡੇ ਗੁੰਡੇ ਕੱਟ ਦਿਓ, ਵੀਰਾ ਆਉਂਦਾ ਹੀ ਹੋਊਗਾ ਮੀਟ ਲੈ ਕੇ।
ਠੀਕ ਆ ਪੁੱਤ, ਤੂੰ ਪੈ ਜਾ, ਆਰਾਮ ਜਿਹਾ ਕਰ ਲੈ।
ਠੀਕ ਹੈ ਮੰਮੀ।
ਕੀ ਹੋ ਗਿਆ ਮੰਮੀ, ਕੀ ਸੋਚੀ ਜਾਨੀ ਹੈਗੀ? ਜਦੋਂ ਦੇ ਆਪਾਂ ਵੀਰਪਾਲ ਭੈਣ ਕੋਲੋਂ ਆਇਆ ਨਾ, ਉਦੋਂ ਦੀ ਤੂੰ ਚੁੱਪਚਾਪ ਜੀ ਫਿਰਦੀ ਆ। ਮੈਨੂੰ ਗੱਲ ਦੱਸ ਕੀ ਹੈ?
ਮੈਨੂੰ ਤਾਂ ਐਂ ਲੱਗਦਾ ਪੁੱਤ, ਆਪਾਂ ਵੀਰਪਾਲ ਨੂੰ ਵਿਆਹ ਕੇ ਉੱਥੇ ਗਲਤੀ ਤਾਂ ਨਹੀਂ ਕਰ ਲਈ? ਮੈਨੂੰ ਤਾਂ ਉਹ ਬਾਹਲੀ ਔਖੀ ਲੱਗਦੀ ਹੈ।
ਮੰਮੀ, ਮੈਨੂੰ ਵੀ ਐਂ ਲੱਗਦਾ ਆਪਾਂ ਉਹਨੂੰ ਉੱਥੇ ਬਹਿ ਕੇ ਗਲਤੀ ਕਰ ਲਈ। ਮੈਨੂੰ ਵੀ ਉਹ ਔਖੀ ਲੱਗੀ, ਉਹਦੇ ਬਾਹਾਂ ਤੇ ਨਿਸ਼ਾਨ ਸੀ ਜਿਹੜੇ ਹਿਸਾਬ ਨਾਲ, ਐਂ ਲੱਗਦਾ ਸੀ ਵੀ ਉਹ ਬਾਹਲੀ ਔਖੀ ਹੈਗੀ। ਪਰ ਮੈਂ ਉਹਨੂੰ ਕਿਹਾ ਤਾਂ ਹੈਗਾ ਸੀ ਵੀ ਤੂੰ ਸਾਡੇ ਨਾਲ ਚੱਲ, ਤੈਨੂੰ ਅਸੀਂ ਦੋ ਟਾਈਮ ਦੀ ਰੋਟੀ ਤਾਂ ਦੇਵਾਂਗੀ, ਪਰ ਉਹ ਕਿੱਥੇ ਮੰਨਦੀ ਆ।
ਐ ਕਿਵੇਂ ਆਜੂ ਪੁੱਤ ਤੇਰੀ ਭੈਣ? ਉਹ ਵੀ ਐ ਸੋਚਦੀ ਐ ਵੀ ਮਾਂ ਪਿਓ ਇੱਕ ਵਾਰੀ ਕਰਦੇ ਬਹੁਤ ਹੁੰਦਾ ਹੈਗਾ, ਹੈਂ ਵਾਰੀ ਵਾਰੀ ਵਿਆਹ ਕਰਨੇ ਧੀਆਂ ਦੇ ਬਹੁਤ ਔਖੇ ਹੁੰਦੇ ਨੇ ਪੁੱਤ। ਪੁੱਤ, ਉਹ ਇਹ ਗੱਲ ਨੂੰ ਸਮਝਦੀ ਐ ਵੀ ਮੈਂ ਪੇਕਿਆਂ ਦੇ ਘਰੇ ਕਿੰਨਾ ਕੁ ਚਿਰ ਬੈਠੀ ਰਹੂੰਗੀ, ਟਾਈਮ ਪੈ ਕੇ ਨਾ ਸਾਰਾ ਕੁਝ ਠੀਕ ਹੋ ਜਾਂਦਾ, ਥੋੜਾ ਟਾਈਮ ਤਾਂ ਲੱਗਦਾ ਹੀ ਹੈ ਪੁੱਤ।
ਦੇਖ ਲੈ ਮੰਮੀ, ਉਹਨਾਂ ਨੇ ਕੀ ਹਾਲ ਬਣਾਤਾ ਭੈਣ ਦਾ, ਫੇਰ ਵੀ ਉਹ ਉਹਨਾਂ ਨੂੰ ਚੰਗਾ ਸਮਝਦੀ ਹੈ।
ਪੁੱਤ, ਤੇਰੀ ਭੈਣ ਚੰਗਾ ਤਾਂ ਸਮਝਦੀ ਐ ਵੀ ਮੈਂ ਸਾਰੀ ਜ਼ਿੰਦਗੀ ਉਰੀ ਰਹਿਣਾ ਹੈਗਾ, ਜੇ ਮੈਂ ਇਹਨਾਂ ਨੂੰ ਮਾੜਾ ਚੰਗਾ ਬੋਲੂੰਗੀ ਫਿਰ ਮੈਨੂੰ ਤੰਗ ਕਰਨਗੇ ਇਹ।
ਹਾਂ ਮੰਮੀ, ਇਹ ਗੱਲ ਤਾਂ ਹੈ। ਚੱਲ ਐਂ ਕਰ, ਤੂੰ ਐਂ ਦੱਸ, ਰੋਟੀ ਖਾ ਲਈ ਤੂੰ?
ਨਾ ਪੁੱਤ, ਮੈਨੂੰ ਕਿੱਥੇ ਰੋਟੀ ਚੰਗੀ ਲੱਗੀ ਹੈਗੀ। ਮੈਂ ਤਾਂ ਸਾਰਾ ਦਿਨ ਫਿਕਰ ਲੱਗਿਆ ਰਹਿੰਦਾ ਹੈ ਵੀ ਜਦੋਂ ਦੇ ਆਪਾਂ ਜਾ ਕੇ ਆਏ ਆ, ਵੀ ਮੈਂ ਕਹੀ ਜਾਂਦੀ ਆ ਵੀ ਕੁੜੀ ਇੰਨੀ ਔਖੀ, ਇੰਨੀ ਔਖੀ।
ਉਹ ਚੱਲ ਮੰਮੀ, ਤੂੰ ਇੰਨਾ ਨਾ ਸੋਚਿਆ ਕਰ, ਦਿਮਾਗ ਤੇ ਬੋਝ ਪੈ ਜਾਊਗਾ। ਆਪੀ ਹੌਲੀ ਹੌਲੀ ਸਾਰਾ ਕੁਝ ਠੀਕ ਹੋ ਜਾਊਗਾ। ਹੱਥ ਨੇ ਗੱਲ ਕਰਾ ਦੂੰ ਮੈਂ ਤੇਰੀ। ਆ ਜਾ, ਨਾਲੇ ਤੂੰ ਰੋਟੀ ਖਾ ਲੈ, ਨਾਲੇ ਮੈਨੂੰ ਰੋਟੀ ਦੇ ਦੇ।
ਚੱਲ ਬਣਾ ਦਨੀ ਪੁੱਤ।
ਕਿੱਧਰ ਗਈ ਯਾਰ? ਇੱਥੇ ਵੀ ਹੈ ਨਹੀਂ ਗੀ। ਚਲ ਕਮਰੇ 'ਚ ਦੇਖਦਾ, ਉੱਥੇ ਹੋਊਗੀ। ਵੀਰਪਾਲ, ਉਰੇ ਹੀ ਕਰੀ ਜਾਨੀ ਆ ਤੂੰ?
ਆ ਝਾੜੂ ਜਿਹਾ ਲਾਉਂਦੀ ਸੀ ਜੀ, ਮੱਝਾਂ ਦਾ ਗੋਹਾ ਗੂਹਾ ਜਿਹਾ ਇਕੱਠਾ ਕਰਦੇ ਮੈਂ।
ਮੈਂ ਅੰਦਰ ਵੀ ਦੇਖ ਕੇ ਆਈ ਤੈਨੂੰ। ਮੈਂ ਨਾ ਮੀਟ ਲੈ ਕੇ ਆਇਆ, ਰਸੋਈ 'ਚ ਧਰਿਆ ਪਿਆ ਹੈਗਾ। ਮੇਰਾ ਵੀ ਜੀ ਕਰੀ ਜਾਂਦਾ ਸੀ ਖਾਣ ਨੂੰ, ਤੇ ਸੁਮਨ ਆਈ ਹੋਈ ਹੈ, ਨਾਲੇ ਉਹ ਖਾ ਲੂਗੀ।
ਹਾਏ ਹਾਏ ਰੱਬਾ, ਮੀਟ! ਹਜੇ ਇਹ ਵੀ ਪਾਪ ਕਰਾਉਣ ਵਾਲਾ ਰਹਿੰਦਾ ਸੀ ਮੈਥੋਂ, ਇਹ ਵੀ ਕਰਾਉਂਗੇ? ਮੈਂ ਕਰੂੰ ਜੀ, ਮਸਾਲਾ ਕੱਟ ਦੂੰਗੀ ਸਾਰਾ ਮੀਟ ਦਾ ਤੇ ਮੰਮੀ ਬਣਾ ਲੂਗੀ।
ਸਮਾਨ ਤਾਂ ਨਾ ਮੰਮੀ ਨੇ ਕੱਟਿਆ ਪਿਆ ਹੈਗਾ, ਮੀਟ ਤਾਂ ਤੈਨੂੰ ਬਣਾਉਣਾ ਪਊਗਾ। ਤੂੰ ਤਾਂ ਕਿਵੇਂ ਨਹੀਂ ਬਣਾਉਂਦੀ ਮੀਟ? ਚੱਲ ਜਾ ਕੇ ਮੀਟ ਬਣਾ।
ਮੈਂ ਤੁਹਾਡੇ ਮੂਹਰੇ ਨਾ ਹੱਥ ਬੰਨ੍ਹਦੀ ਆ, ਰੱਬ ਦਾ ਵਾਸਤਾ, ਮੈਂ ਨਹੀਂ ਮੀਟ ਬਣਾਉਂਦੀ।
ਮੀਟ ਤਾਂ ਤੂੰ ਕਿਵੇਂ ਨਹੀਂ ਬਣਾਉਂਦੀ? ਮੀਟ ਤਾਂ ਤੈਨੂੰ ਬਣਾਉਣਾ ਪਊਗਾ।
ਮੈਂ ਮੈਂ ਨਹੀਂ ਬਣਾਉਂਦੀ ਮੀਟ ਜੀ।
ਤੂੰ ਮੀਟ ਬਣਾ ਜਾ ਕੇ।
ਨਹੀਂ ਜੀ, ਮੈਥੋਂ ਨਹੀਂ ਹੋਰ ਪਾਪ ਹੁੰਦਾ, ਮੈਂ ਨਹੀਂ ਮੀਟ ਬਣਾਉਂਦੀ।
ਚੱਲ ਚੱਲ ਤੂੰ। ਆ ਆ ਪਿਆ ਮੀਟ, ਤੇ ਮੀਟ ਬਣਾ।
ਮੈਂ ਨਹੀਂ ਬਣਾਉਂਦੀ ਜੀ ਮੀਟ, ਤੁਹਾਡੇ ਮੂਹਰੇ ਹੱਥ ਬੰਨੇ, ਬਹੁਤ ਪਾਪ ਕਰਾ ਲਿਆ ਮੈਥੋਂ ਇਹ ਤੋਂ ਪਹਿਲਾਂ।
ਤੈਨੂੰ ਮੈਂ ਕਹਿਤਾ ਨਾ, ਮੈਂ ਬਾਹਰ ਬੈਠਾ, ਮੇਰੇ ਕੋਲੇ ਮੀਟ ਆਉਣਾ ਚਾਹੀਦਾ ਬਣ ਕੇ।
ਕੀ ਹੋ ਗਿਆ ਪੁੱਤ? ਕਾਹਤੋਂ ਰੌਲੇ ਪਾਏਗਾ?
ਕਹਿਣਾ ਕੀ ਹੈ ਮੰਮੀ, ਇਹਨੇ ਗੱਲ ਮੰਨੀ ਹੈ ਕਦੇ ਪਹਿਲੀ ਵਾਰ ਚ ਮੇਰੀ? ਉਹਦੇ ਆਂਡਿਆਂ ਦੀ ਭੁਰਜੀ ਨੂੰ ਜਵਾਬ ਦਿੰਦੀ ਸੀ, ਅੱਜ ਮੀਟ ਨੂੰ ਜਵਾਬ ਦਿੰਦੀ ਹੈਗੀ।
ਨੀ ਕਿਉਂ ਛਿੱਤਰ ਖਾਣ ਦੀ ਆਦਤ ਪੈ ਰਹੀ ਹੈਗੀ? ਮੁੰਡੇ ਨੂੰ ਮੀਟ ਬਣਾ ਕੇ ਦੇ ਦੇ, ਤੇਰੇ ਤਾਂ ਦਿਮਾਗ 'ਚ ਨਾ ਤੂੜੀ ਭਰੀ ਪਈ ਆ।
ਮੰਮੀ, ਹੋਰ ਕੋਈ ਮਰਜ਼ੀ ਸਬਜ਼ੀ ਬਣਵਾ ਲਓ, ਪਰ ਆਹ ਮਾਸ ਮਿੱਟੀ ਤੇ ਮੈਂ ਨਹੀਂ ਹੱਥ ਲਾਉਂਦੀ।
ਮੇਰੀ ਗੱਲ ਸੁਣਨੀ, ਆਹ ਸਮਾਨ ਸਾਰਾ ਕੱਟਿਆ ਪਿਆਗਾ, ਜਲਦੀ ਜਲਦੀ ਹੱਥ ਚਲਾ ਲਾ।
ਮੇਰੀ ਗੱਲ ਸੁਣ ਲੈ, ਛੇਤੀ ਮੀਟ ਬਣਾ ਦੇ। ਜੇ ਨਾ ਮੀਟ ਬਣਾਇਆ ਨਾ, ਲੱਤਾਂ ਤੋੜ ਦੂੰ, ਹਿਸਾਬ ਲਾ ਲਈ ਆਪਦੇ ਆਪ ਨੂੰ।
ਕਿੱਥੇ ਅੱਕ ਲੱਗੀ ਆ, ਦਿਮਾਗ ਖਾ ਲਿਆ ਕਾਲੇ ਬੂਥੜ ਵਾਲੀ ਨੇ ਨਾ, ਲਹੂ ਪੀ ਰੱਖਿਆਗਾ। ਪੁੱਤ, ਇਹਦਾ ਤਾਂ ਰੋਜ਼ ਦਾ ਕੰਮ ਹੋ ਗਿਆ, ਕਿਹੜੇ ਕੰਮ ਨੂੰ ਕਹਿੰਦੇ ਹੈਗੇ ਉਹਦੀ ਜਵਾਬ। ਇਹਦਾ ਦੱਸ ਹੁਣ ਮੈਂ ਕੀ ਕਰਾਂ?
ਮੰਮੀ, ਮੈਨੂੰ ਤਾਂ ਆਪ ਇਹ ਜਮਾ ਚੰਗੀ ਨਹੀਂ ਲੱਗਦੀ, ਮੈਨੂੰ ਤਾਂ ਤੁਰੀ ਫਿਰਦੀ ਬੁਰੀ ਲੱਗਦੀ ਹੈ। ਜੇ ਉਹਦੀ ਸ਼ਕਲ ਦੇਖ ਲੈਣਾ, ਮੇਰਾ ਤਾਂ ਬੀਪੀ ਵੱਧ ਜਾਂਦਾ ਹੈਗਾ।
ਫੇਰ ਕੀ ਗੱਲ ਸੀ ਜੇ ਮੀਟ ਹੀ ਬਣਾਉਣਾ ਸੀਗਾ? ਉਹਦੇ ਪਿੱਛੇ ਦੇਖ ਲੈ ਕਿੰਨਾ ਸਿਆਪਾ ਪਾਇਆਗਾ।
ਸਿਆਪਾ ਤਾਂ ਮੰਮੀ ਪੈਣੀ ਸੀ, ਉਹ ਤੈਨੂੰ ਬਾਹਲੀ ਕਾਹਲੀ ਸੀ ਵੀ ਛੇਤੀ ਨੂੰਹ ਲਿਆਵਾਂ, ਆਹ ਨੂੰਹ ਲਿਆਂਦੀ ਹੈ, ਖਾ ਲਾ ਫਿਰ ਬਟਰ ਚਿਕਨ ਇਹਦੇ ਨਾਲ ਬਣਿਆ ਹੋਇਆ।
ਦੇ ਪੁੱਤ, ਇਹਨੂੰ ਗਲੋਂ ਲਾਹੁਣਾ ਨਾ, ਮੈਂ ਤੈਨੂੰ ਇੱਕ ਸਕੀਮ ਦੱਸਦੀ ਆਂਗੀ।
ਕੀ ਸਕੀਮ ਹੈ ਮੰਮੀ? ਕਿਵੇਂ ਲਹੂਗੀ ਆਪਣੇ ਗਲੋਂ ਇਹ? ਦੱਸ ਦਿਓ ਸਕੀਮ ਕੀ ਹੈਗੀ।
ਸਕੀਮ ਤਾਂ ਮੈਂ ਦੱਸ ਦਿੰਦੀ ਆ ਪੁੱਤ, ਮੈਂ ਤਾਂ ਐਂ ਕਹਿੰਦੀ ਆ ਇਹਨੂੰ ਜਹਾਨੀ ਤੋਰ ਦਨੇਗੇ, ਅੰਦਰੋਂ ਅੰਦਰ ਹੀ ਨਾ ਖਤਮ ਕਰ ਦਨੇ ਆ, ਕੰਨੋਂ ਕੰਨੀ ਨਾ ਨਾ ਕਿਸੇ ਨੂੰ ਪਤਾ ਲੱਗਣਾ।
ਮੰਮੀ, ਇਹ ਗੱਲ ਤਾਂ ਤੇਰੀ ਠੀਕ ਹੈਗੀ, ਇਹ ਗੱਲ ਤਾਂ ਤੇਰੀ ਮੈਂ ਮੰਨ ਲੈਣਾ। ਕਿਤੇ ਆਪਾਂ ਊਂ ਨਾ ਫਸ ਜਾਈਏ, ਨਾਲੇ ਮੈਂ ਨੌਕਰੀ ਤੋਂ ਜਾਵਾਂ, ਨਾਲੇ ਮੇਰੇ ਤੇ ਪਰਚਾ ਹੋ ਜੇ, ਹੋਰ ਹੀ ਨਾ ਸਿਆਪਾ ਖੜਾ ਹੋ ਜੇ ਕੋਈ।
ਓਹੋ, ਤੂੰ ਤਾਂ ਊਂ ਹੀ ਡਰੀ ਜਾਨਾਂਗਾ। ਕਦੋਂ ਮੈਂ ਤੇਰੇ ਨਾਲ ਆਂਗੀ। ਸੁਮਨ ਨੂੰ ਬੋਲ ਮਾਰ, ਆਪਾਂ ਬੈਠ ਕੇ ਨਾ ਰਾਏ ਕਰਾਂਗੇ।
ਸੁਮਣਾ, ਸੁਮਣਾ।
ਹਾਂ ਵੀਰੇ, ਕੀ ਹੋਇਆ? ਕਿਉਂ ਬਾਜਾਂ ਹੀ ਮਾਰੀ ਜਾਂਦੇ ਹੋ?
ਤੇਰੇ ਨਾਲ ਨਾ ਇੱਕ ਸਲਾਹ ਕਰਨੀ ਹੈ। ਪਹਿਲਾਂ ਉਹ ਕੁਰਸੀ ਲਿਆ ਚੱਕ ਕੇ ਉਰੇ ਬੈਠ ਤੂੰ। ਇਹਦਾ ਤਾਂ ਰੋਜ਼ ਦਾ ਉਹੀ ਸਿਆਪਾ ਹੋ ਗਿਆ, ਨਿੱਕੀ ਨਿੱਕੀ ਗੱਲ ਤੋਂ ਕਲੇਸ਼ ਪਾਉਂਦੀ ਹੈ। ਜੇ ਆਪਾਂ ਇਹਦਾ ਫਾਹੀ ਵੱਢ ਦਈਏ, ਇਹਨੂੰ ਜਾਨੋਂ ਹੀ ਮਾਰ ਦਿੰਨੇ ਆਪਾਂ।
ਹੈਂ ਵੀਰੇ, ਜਾਨੋ?
ਹਾਂ ਸੁਮਨ, ਜਾਨੋਂ। ਹੁਣ ਤੂੰ ਦੱਸ ਕਿਵੇਂ ਕਰਨਾ ਹੈਗਾ?
ਹਾਂ ਵੀਰੇ, ਮੈਂ ਵੀ ਤੁਹਾਨੂੰ ਇਹੀ ਕਹਿੰਦੀ ਸੀ, ਇਹਦਾ ਸਿਆਪਾ ਮੁੱਕੂਗਾ ਵਧੀਆ। ਆਪਾਂ ਸੋਹਣੀ ਜਿਹੀ ਭਾਬੀ ਲੈ ਕੇ ਆਵਾਂਗੇ, ਨਾਲੇ ਆਪਣੀ ਸਾਰੀਆਂ ਗੱਲਾਂ ਮੰਨਿਆ ਕਰੂਗੀ। ਨਾਲੇ ਇਹਨਾਂ ਨੇ ਕੀ ਦਿੱਤਾ ਸੀ ਆਪਾਂ ਨੂੰ? ਆਪਾਂ ਫੁੱਲ ਦਾਜ ਮੰਗਾਂਗੇ ਉਹਨਾਂ ਤੋਂ।
ਹਾਂ ਸੁਮਨ, ਮੇਰੇ ਨਾਲ ਨਾ ਉੱਥੇ ਕੁੜੀ ਇੱਕ ਡਿਊਟੀ ਕਰਦੀ ਹੈਗੀ, ਮੈਨੂੰ ਉਹ ਪਸੰਦ ਵੀ ਹੈ, ਆਪਾਂ ਉਹਨੂੰ ਬਹਿ ਲਿਆਵਾਂਗੇ, ਨਾਲੇ ਦਾਜ ਵੀ ਪੂਰਾ ਦੇਣਗੇ ਉਹ।
ਹਾਂ ਵੀਰੇ, ਫਿਰ ਟਾਈਮ ਕਿਉਂ ਖਰਾਬ ਕੀਤਾਗਾ? ਇਹਦਾ ਤਾਂ ਕਰੀਏ ਕੰਮ ਆਪਾਂ।
ਇਹ ਤਾਂ ਵਧੀਆ ਪੁੱਤ, ਦੋ ਤਨਖਾਹਾਂ ਆਇਆ ਕਰਨਗੀਆਂ, ਨਾਲੇ ਗੱਡੀ ਦੇਣਗੇ, ਨਾਲੇ ਦਾਜ ਫੁੱਲ ਦੇਊ ਅਗਲਾ।
ਹੁਣ ਤਾਂ ਵੀਰੇ ਮੰਮੀ ਨੇ ਵੀ ਹਾਮੀ ਭਰਤੀ।
ਇਹ ਤਾਂ ਗੱਲ ਠੀਕ ਹੈ ਸੁਮਨਾ, ਪਹਿਲਾਂ ਜਿਹੜਾ ਬੰਜ ਗੱਡਾ ਪਿਆ ਉਹਦਾ ਵੀ ਕਰੀਏ ਕੁਛ।
ਫਿਰ ਵੀਰੇ ਆਪਾਂ ਬਹੁਤਾ ਟਾਈਮ ਨਹੀਂ ਪਾਉਂਦੇ, ਇੱਕ ਅੱਧੇ ਦਿਨ 'ਚ ਕੰਮ ਨਿਬੇੜ ਹੀ ਦਿੰਦੇ ਹਾਂ।
ਚੱਲ ਠੀਕ ਹੈ ਸੁਮਨਾ, ਮੈਂ ਦੇਖਦਾ ਮੀਟ ਬਣਾਇਆ ਕਿ ਨਾ ਉਹਨੇ।
ਠੀਕ ਹੈ ਵੀਰੇ।
ਕਿਉਂ ਵੀਰਪਾਲ, ਬਣਾਤਾ ਮੀਟ?
ਨਾ ਜੀ, ਮੈਂ ਤਾਂ ਨਾ ਸਬਜ਼ੀ ਬਣਾਈ ਹੈਗੀ ਆਲੂ ਚੌਲਾਂ ਦੀ।
ਅੱਛਾ, ਆਲੂ ਚੌਲਾਂ ਦੀ ਸਬਜ਼ੀ ਤੂੰ ਵਾਹਵਾ ਸਵਾਦ ਬਣਾਉਣੀ ਹੈਗੀ। ਸੁਮਨਾ, ਇੱਕ ਅੱਧਾ ਦਿਨ ਨਹੀਂ, ਉਹਦਾ ਕੰਮ ਤਾਂ ਅੱਜ ਹੀ ਕਰਨਾ ਪਊਗਾ। ਉਹ ਤਾਂ ਆਲੂ ਚੌਲੇ ਧਰੀ ਬੈਠੀ ਐ, ਕਿਹਾ ਉਹਨੂੰ ਮੀਟ ਸੀ।
ਚਲੋ ਵੀਰੇ, ਫਿਰ ਤੁਸੀਂ ਚਲੋ ਅੰਦਰ, ਅਸੀਂ ਆਉਂਦੇ ਹਾਂ।
ਆ ਜਾਓ, ਉਹਦਾ ਕੰਮ ਤਾਂ ਕਰਨਾ ਹੀ ਪਊਗਾ।
ਆ ਜਾਓ ਮੰਮੀ।
ਵੀਰਪਾਲ, ਮੇਰੀ ਗੱਲ ਸੁਣ ਮਾੜੀ ਜੀ, ਅੰਦਰ ਆ।
ਹਾਂਜੀ। ਕੀ ਗੱਲ ਹੈ ਜੀ? ਉਰੀ ਦੱਸ ਦਿੰਦੇ।
ਪਰਦੇ ਦੀ ਗੱਲ ਆ, ਅੰਦਰ ਜਾ ਕੇ ਦੱਸੂਗਾ।
ਹਾਂਜੀ, ਕੀ ਗੱਲ ਹੈਗੀ, ਦੱਸੋ ਫਿਰ।
ਗੱਲ ਤੈਨੂੰ ਮੈਂ ਦੱਸ ਦਾਂਗਾ, ਹੈ ਇੱਧਰ ਦੀ ਹੋ ਕੇ ਨਾ ਬੈੱਡਾਂ ਤੇ ਆਰਾਮ ਨਾਲ ਬਹਿ ਜਾ। ਸੋਮਣਾ, ਮੰਮੀ ਆਇਓ ਮੜਾ ਜਾ।
ਕੀ ਗੱਲ ਹੈ ਜੀ? ਗੱਲ ਤਾਂ ਦੱਸ ਦਿਓ ਹੁਣ।
ਕੋਈ ਨਹੀਂ, ਦੱਸ ਦਿੰਨੇ ਹੈਗੇ।
ਕੀ ਗੱਲ ਹੈਗੀ? ਗੱਲ ਤਾਂ ਦੱਸ ਹੇ।
ਸੁਮਣਾ, ਉਹਨਾਂ ਚਿਰ ਬੋਤਲ ਉੱਪਰ ਹੀ ਰੱਖੀ ਜਿੰਨਾ ਚਿਰ ਸਾਰੀ ਖਾਲੀ ਨਹੀਂ ਹੁੰਦੀ।
ਚਲੋ ਵੀਰੇ, ਇਹਦਾ ਤਾਂ ਹੋ ਗਿਆ ਕੰਮ।
ਮੰਮੀ, 5-6 ਘੰਟਿਆਂ ਬਾਅਦ ਫੋਨ ਕਰਾਂਗੇ ਇਹਦੇ ਪੇਕਿਆਂ ਨੂੰ, ਉਦੋਂ ਨੂੰ ਇਹਦਾ ਕੰਮ ਨਿਬੜ ਜੂਗਾ।
ਠੀਕ ਹੈ।
ਤੁਸੀਂ ਇਹ ਵੀਡੀਓ ਦੇਖ ਹੀ ਲਈ। ਅਸੀਂ ਉਹ ਦਰਿੰਦੇ ਲੋਕਾਂ ਨੂੰ ਕਹਿਣਾ ਚਾਹੁੰਦੇ ਹਾਂਗੇ ਵੀ ਇੱਕ ਦਾਜ ਦੇ ਲੋਭੀ ਬਣ ਕੇ ਤੁਸੀਂ ਕਿਸੇ ਦੀ ਧੀ ਦੀ ਜ਼ਿੰਦਗੀ ਬਰਬਾਦ ਕਰ ਦਿੰਦੇ ਹੋ, ਦਾਜ ਦੀ ਬਲੀ ਚੜਾ ਦਿੰਦੇ ਹੋਗੇ। ਜੇ ਤੁਹਾਡੀ ਉਹ ਕੁੜੀ ਨੂੰ ਰੱਖਣ ਦੀ ਔਕਾਤ ਹੀ ਨਹੀਂ ਹੁੰਦੀ ਤਾਂ ਵਿਆਹ ਕੇ ਨਾ ਲਿਆਇਆ ਕਰੋ।